ਸਤਿ ਸ਼੍ਰੀ ਅਕਾਲ ਜੀ। ਵੈਸੇ ਤਾਂ ਨਾਰਮਲੀ ਸਾਡਾ ਚੈਨਲ ਘੋੜਿਆਂ ਵਾਲੇ ਵੀਡੀਓਜ਼ ਕਰਦਾ ਹੈ, ਪਰ ਅੱਜ ਮੈਂ ਆਇਆ ਪਿੰਡ ਚੱਕ ਸਿੰਘਾ ਬਾਈ ਬਿੱਲਾ ਜੀ ਦੇ, ਤੇ ਇੱਥੇ ਆਉਣ ਦਾ ਕਾਰਨ ਦੋ ਹੈ, ਘੋੜੇ ਵੀ ਨੇ ਤੇ ਅੱਜ ਸਾਨੂੰ ਇੱਥੇ ਬਾਈ ਜੀ ਮਿਲੇ ਆ ਜਿਨ੍ਹਾਂ ਦਾ ਮੁਰਾ ਮੱਝਾਂ ਦੀ ਬਰੀਡਿੰਗ ਤੇ ਦੁੱਧ ਦੇ ਰਿਕਾਰਡ ਦੇ ਸੰਬੰਧ ਦੇ ਵਿੱਚ ਬਹੁਤ ਵੱਡਾ ਨਾਮ ਹੈ। ਸੋ ਐਨੀਮਲ ਰਿਲੇਟਡ ਕੋਈ ਵੀ ਗੱਲ ਹੋਵੇ, ਘੋੜੇ ਵਾਲੇ ਹੋਣ ਕਰਕੇ ਮੈਨੂੰ ਵੀ ਉਹਦਾ ਠਰਕ ਹਮੇਸ਼ਾ ਰਹਿੰਦਾ ਹੈ। ਅੱਜ ਗੱਲਬਾਤ ਕਰਾਂਗੇ ਜੀ ਬਾਈ ਬਿੱਲਾ ਜੀ ਨਾਲ ਤੇ ਸਾਰੀ ਸੰਗਤ ਦੇ ਨਾਲ ਇਹਨਾਂ ਦੀ ਇੰਟਰੋਡਕਸ਼ਨ ਆਪਾਂ ਲੈਂਦੇ ਹਾਂ। ਬਾਈ ਜੀ ਤਾਂ ਹੋ ਗਏ ਜੀ ਬਾਈ ਬਿੱਲਾ ਜੀ, ਤੇ ਬਾਈ ਜੀ ਤੁਹਾਡਾ ਨਾਂ ਦੱਸ ਦਿਓ ਜੀ ਸਰਦਾਰ ਸਾਹਿਬ।
ਹਰਪਾਲ ਸਿੰਘ ਜੀ ਮੇਰਾ।
ਪਿੰਡ ਕਿਹੜਾ ਜੀ?
ਪਿੰਡ ਢਾਲੀਆਂ ਜੀ,
ਢਾਲੀਆਂ, ਜ਼ਿਲ੍ਹਾ ਰਾਏਕੋਟ ਦੇ ਨੇੜੇ ਜੀ।
ਜ਼ਿਲ੍ਹਾ ਲੁਧਿਆਣਾ, ਰਾਏਕੋਟ ਦੇ ਨੇੜੇ ਜੀ।
ਠੀਕ ਹੈ। ਤੇ ਸਰਦਾਰ ਸਾਹਿਬ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜਿੰਨੇ ਵੀ ਤੁਹਾਡੇ ਦਰਸ਼ਕ ਆ ਦੇਖਣ ਵਾਲੇ, ਜਿੰਨੇ ਵੀ ਵੀਵਰ ਆ, ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ।
ਜੀ
ਅਤੇ ਸਾਡਾ ਹੈਗਾ ਜੀ ਤਕਰੀਬਨ ਮੱਝਾਂ ਵਾਲੇ ਤਾਂ ਜਾਣਦੇ ਆ ਸਰਸਵਤੀ ਡੇਅਰੀ ਫਾਰਮ ਅਤੇ ਮਾਛੀਵਾੜਾ ਸਾਹਿਬ, ਜ਼ਿਲ੍ਹਾ ਲੁਧਿਆਣਾ।
ਜੀ ਜੀ ਜੀ, ਨਾਂ ਦੱਸ ਦਿਓ ਬਾਈ ਜੀ।
ਪਵਿੱਤਰ ਸਿੰਘ ਜੀ।
ਜੀ, ਤੇ ਸਰਦਾਰ ਜੀ ਤੁਸੀਂ ਵੀ ਦੱਸਿਓ ਨਾਂ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਜੀ।
ਪਹਿਲਾਂ ਤਾਂ ਸ਼ਰਮਾ ਜੀ ਤੁਹਾਨੂੰ ਵੀ ਸਤਿ ਸ਼੍ਰੀ ਅਕਾਲ, ਕਿਉਂਕਿ ਪਹਿਲੀ ਵਾਰੀ ਤੁਹਾਡੇ ਨਾਲ ਮੁਲਾਕਾਤ ਹੋਈ ਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਬਹੁਤ ਵਧੀਆ ਲੱਗਿਆ, ਤੁਹਾਡਾ ਨੇਚਰ ਵਧੀਆ ਲੱਗੇ। ਅਤੇ ਬਾਕੀ ਜਿੰਨੇ ਤੁਹਾਡੇ ਦੇਖਣ ਵਾਲੇ ਵੀਊਅਰ ਆ, ਸਾਰਿਆਂ ਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾਉਣਾ। ਬਾਈ ਜੀ ਮੇਰਾ ਪਿੰਡ ਕੋਟ ਗੰਗੂਰਾ, ਜ਼ਿਲ੍ਹਾ ਲੁਧਿਆਣਾ, ਲੰਬੜਦਾਰ ਕਰਕੇ ਮੈਨੂੰ ਜਾਣਦੇ ਆ, ਨਾਂ ਹਰਜੀਤ ਸਿੰਘ ਆ ਜੀ।
ਠੀਕ ਹੈ ਜੀ। ਫੇਮਸ ਪਿੰਡ ਹੈ ਜੀ ਇਹਨਾਂ ਦਾ, ਬਲਦਾਂ ਦੀਆਂ ਦੌੜਾਂ ਦੇ ਵਿੱਚ ਬਹੁਤ ਵੱਡਾ ਟੂਰਨਾਮੈਂਟ ਲੰਬੜਦਾਰ ਸਾਹਿਬ ਦੇ ਪਿੰਡ ਹੁੰਦਾ। ਤੇ ਬਾਈ ਜੀ ਘੋੜਿਆਂ ਬਾਰੇ ਪਹਿਲਾਂ ਦੱਸ ਦਿਓ, ਘੋੜੇ ਵੀ ਆਪਾਂ ਰੱਖੇ ਹੋਏ ਆ ਫੌਜੀ ਸਾਹਿਬ?
ਹਾਂਜੀ,
ਜੀ, ਕਿੰਨੇ ਕੁ ਘੋੜੇ ਰੱਖੇ ਹੋਏ ਜੀ?
ਬਸ ਸ਼ੌਂਕ ਨੂੰ ਦੋ ਤਿੰਨ ਕੁ ਨੇ ਜੀ
ਮੇਨ ਜਿਹੜਾ ਸ਼ੌਕ ਹੈ ਆਪਣਾ ਉਹ ਮੱਝਾਂ ਨਾਲ ਸੰਬੰਧਿਤ ਹੈ ਜੀ।
ਮੱਝਾਂ ਦਾ। ਹਾਂਜੀ ਹਾਂਜੀ ਮੱਝਾਂ।
ਤੇ ਮੱਝਾਂ ਬਾਈ ਜੀ ਕਿੰਨੀਆਂ ਕੁ ਐਟ ਏ ਟਾਈਮ ਰੱਖਦੇ ਹੋ, ਰਿਕਾਰਡ ਨਾਲ ਸੰਬੰਧਿਤ ਜਿਹੜਾ ਚੰਗਾ ਸਟਾਕ ਹੈ ਜੀ?
ਹਾਂਜੀ, ਵਧੀਆ ਛੇ ਸੱਤ ਕੁ ਹੁੰਦੇ ਆ ਜੀ ਘਰੇ ਬਸ,
ਠੀਕ ਹੈ ਜੀ। ਤੇ ਇਹਦੇ ਵਿੱਚ ਬਾਈ ਜੀ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇਸ ਕੰਮ 'ਚ ਪਿਆ ਮੱਝਾਂ ਵਾਲੇ ਜੀ?
ਬਚਪਨ ਤੋਂ ਹੀ ਹੈ ਜੀ ਬਸ।
ਨਹੀਂ, ਉਹ ਤਾਂ ਬਚਪਨ ਤੋਂ ਤਾਂ ਤੁਸੀਂ ਕਰਿਆ, ਚਲੋ ਜਿਵੇਂ ਸਭ ਦੇ ਘਰਾਂ 'ਚ ਮੱਝਾਂ ਹੁੰਦੀਆਂ ਨੇ, ਤੇ ਆ ਜਿੱਤਣ ਵਾਲਾ ਜਿਹੜਾ ਸ਼ੌਕ ਹੈ, ਮੇਲੇ ਲੜਨ ਵਾਲਾ, ਇਹ ਕਦੋਂ ਕੁ ਤੋਂ ਪਿਆ ਜੀ?
ਹਾਂਜੀ ਹਾਂਜੀ, ਹੋ ਗਏ ਦਸ ਕੁ ਸਾਲ ਹੋ ਗਏ ਜੀ।
ਸਭ ਤੋਂ ਪਹਿਲਾਂ ਕਿਹੜੀ ਮੱਝ ਸੀ ਜਿਹਨੇ ਫਿਰ ਚੰਗਾ ਤੁਹਾਡਾ ਨਾਮ ਬਣਾਇਆ ਜੀ?
ਕਬੂਤਰ।
ਕਬੂਤਰੀ ਮੱਝ ਸੀਗੀ ਸਾਡੀ, ਆਪਣੇ ਪੰਜਾਬ ਗੌਰਮੈਂਟ ਵੱਲੋਂ ਮੇਲਾ ਹੁੰਦਾ ਵਾ, ਵੱਡਾ ਮੇਲਾ, ਬਟਾਲੇ ਮੇਲਾ ਹੋਇਆ ਸੀਗਾ ਜੀ।
ਠੀਕ ਹੈ ਜੀ। ਜੀ ਜੀ,
ਉੱਥੇ ਚੈਂਪੀਅਨ ਬਣੀ ਸੀ ਮੱਝ, ਉਹ ਸਤਾਈ ਕਿੱਲੋ ਤਿੰਨ ਸੌ ਗ੍ਰਾਮ ਦੁੱਧ ਕੱਢ ਕੇ ਜੀ।
ਠੀਕ ਹੈ ਜੀ।
ਅਤੇ ਨਾਲ ਉਹਦੇ ਇੱਕ ਰੌਸੀ ਮੱਝ ਸੀਗੀ, ਉਹ ਗ੍ਰੇਡਰ ਦੇ ਵਿੱਚ ਪਾਈ ਸੀ, ਉਹਨੇ ਪੱਚੀ ਕਿੱਲੋ ਚਾਰ ਸੌ ਗ੍ਰਾਮ
ਜੀ
ਛੇ ਸੌ।
ਛੇ ਸੌ ਗ੍ਰਾਮ ਦੁੱਧ ਕੱਢ ਕੇ ਉਹਦੀ ਫਸਟ ਹੋਈ ਸੀ।
ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡਾ ਫਿਰ ਸ਼ੌਕ ਇਹ ਹੋਰ ਵੱਧਦਾ ਗਿਆ ਜੀ।
ਹਾਂਜੀ, ਉਹ ਤੋਂ ਬਾਅਦ ਫਿਰ ਲਗਾਤਾਰ ਮੱਝਾਂ ਨਵੀਆਂ ਆਈ ਗਈਆਂ, ਹੋਰ ਚੱਲੀ ਗਿਆ ਜੀ ਕੰਮ।
ਠੀਕ ਹੈ ਜੀ। ਇਹ ਜਿਹੜੀਆਂ ਮੱਝਾਂ ਨੇ ਜੀ, ਇਹਨਾਂ ਦੀ ਮੇਨ ਨਰਸਰੀ ਕੀ ਹੈ, ਵੀ ਹਰਿਆਣੇ ਨੂੰ ਹੀ ਕ੍ਰੈਡਿਟ ਦਿੱਤਾ ਜਾਂਦਾ ਜੀ ਕਿ ਪੰਜਾਬ 'ਚ ਵੀ ਹੁਣ ਚੰਗੀਆਂ ਮੱਝਾਂ ਪੈਦਾ ਹੋ ਰਹੀਆਂ ਨੇ ਜੀ?
ਜ਼ਿਆਦਾ ਤਾਂ ਜੀ ਮੋਹਰਾ ਮੱਝ ਹਰਿਆਣੇ ਤੋਂ ਹੀ ਆਉਂਦੀ ਹੈ ਪੰਜਾਬ 'ਚ।
ਵੀ ਆਪਣੇ ਲੋਕ ਚੰਗੀਆਂ ਮੱਝਾਂ ਜਿਨ੍ਹਾਂ ਦੇ ਜਿੱਤਣ ਦੀ ਉਮੀਦ ਹੁੰਦੀ ਹੈ ਉਹ ਲੈ ਆਉਂਦੇ ਆ।
ਹਾਂਜੀ, ਉੱਥੋਂ ਲਿਆਉਂਦੇ ਆ।
ਠੀਕ ਹੈ ਜੀ। ਤੇ ਬਾਈ ਜੀ, ਉਰੇ ਪੰਜਾਬ 'ਚ ਹੁਣ ਅੱਗੋਂ ਬਰੀਡਿੰਗ ਹੋ ਰਹੀ ਹੈ ਜਾਂ ਉਹ ਬਰੀਡਿੰਗ ਐਡੀ ਸਕਸੈਸਫੁਲ ਨਹੀਂ ਹੈ ਵੀ ਇਹ ਕੁਦਰਤ ਤੋਂ ਹੀ ਮੱਝਾਂ ਜੰਮਦੀਆਂ ਨੇ, ਜਾਂ ਇਹਦੇ ਵਿੱਚ ਵੀ ਤੁਸੀਂ ਚੰਗੀ ਨੂੰ ਚੰਗੀ ਨਾਲ ਬਰੀਡ ਕਰਕੇ ਪੈਦਾ ਕਰ ਸਕਦੇ ਹੋ ਜੀ?
ਹੋ ਰਹੀ ਹੈ ਜੀ, ਪਰ ਜਿੰਨੀ ਉਮੀਦ ਆ ਉਹਦੇ ਅਨੁਸਾਰ ਨਹੀਂ ਹੋ ਰਹੀ, ਘੱਟ ਹੋ ਰਹੀ ਹੈ। ਕਿਉਂਕਿ ਪੰਜਾਬ ਦੇ ਵਿੱਚ ਲੋਕਾਂ ਦਾ ਥੋੜ੍ਹਾ ਜਿਹਾ ਰੁਝਾਨ ਮੱਝਾਂ ਤੋਂ ਘਟਿਆ ਹੋਇਆ ਜੀ।
ਮਤਲਬ ਕਿ ਠੀਕ ਹੈ ਜੀ।
ਆਮ ਜਿਹੜੇ ਬੰਦੇ ਸ਼ੌਂਕੀਆ ਤੌਰ 'ਤੇ ਹੀ ਮੱਝਾਂ ਰੱਖਦੇ ਨੇ ਕਿ ਤਕਰੀਬਨ ਪਿੰਡਾਂ ਦੇ ਵਿੱਚੋਂ ਮੱਝਾਂ ਦੀ ਜਨਸੰਖਿਆ ਬਹੁਤ ਜ਼ਿਆਦਾ ਘੱਟ ਗਈ।
ਹੂੰ ਘਟ ਗਈ, ਜਿਹੜਾ ਘਰ ਘਰ ਦੇ ਵਿੱਚ ਮੱਝ ਹੁੰਦੀ ਸੀ ਉਹ ਘਟ ਗਿਆ ਜੀ।
ਲੋਕ ਇਹ ਉਹ ਹੈ ਨਹੀਂ ਜੀ ਅੱਜ ਕੱਲ੍ਹ।
ਠੀਕ ਹੈ ਜੀ। ਇਕੱਲਾ ਮੰਨ ਲਓ ਵੀ ਜਿਨ੍ਹਾਂ ਨੂੰ ਕੋਈ ਸ਼ੋਅ ਜਿੱਤਣ ਦਾ ਸ਼ੌਕ ਹੈ ਜਾਂ ਚੰਗਾ ਦੁੱਧ ਪੀਣ ਦਾ ਸ਼ੌਕ ਹੈ, ਬਸ ਉਹ ਇੱਕ ਇੱਕ ਦੋ ਦੋ ਮੱਝਾਂ ਰੱਖਦੇ ਨੇ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ, ਤੁਹਾਡੇ ਕੋਲੇ ਹੁਣ ਕਿੰਨੀਆਂ ਜਿੱਤਣ ਵਾਲੀਆਂ ਮੱਝਾਂ ਨੇ ਜੀ? ਤੁਸੀਂ ਵੀ ਦਿਓ ਜਾਣਕਾਰੀ ਸਾਨੂੰ
ਤਕਰੀਬਨ ਸ਼ਰਮਾ ਜੀ, ਜਿਵੇਂ ਤੁਸੀਂ ਗੱਲ ਕਰਦੇ ਸੀ ਗਰੁੱਪ, ਵੀ ਸਾਡੇ ਵੀ ਗਰੁੱਪ ਆ, ਅਸੀਂ ਜਾਂਦੇ ਹਾਂ, ਜਿਵੇਂ ਆਪਾਂ ਅੱਜ ਗੱਲ ਕਰਦੇ ਸੀਗੇ ਪੁਸ਼ਕਰ ਮੇਲੇ ਦੀ, ਹਾਂਜੀ, ਉਵੇਂ ਸਾਡਾ ਤਿੰਨਾਂ ਦਾ ਇੱਕ ਗਰੁੱਪ ਆ, ਜਿਹੜੀਆਂ ਫੌਜੀ ਸਾਹਿਬ ਦੇ ਘਰੇ ਆ, ਪੰਜਾਹ ਕੁ ਐਨੀਮਲ ਮੇਰੇ ਘਰੇ ਆ,
ਜੀ। ਹਾਂਜੀ, ਸਾਡਾ ਲੌਂਗ ਰਾਈਡਰ ਗਰੁੱਪ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੁੰਡੇ ਹੋਰ ਵੀ ਕੁਲਜੀਤ,
ਅਤੇ ਇੱਕ ਆਪਣਾ ਜਿਵੇਂ ਮੁੰਡਾ ਕੁਲਜੀਤ ਆ, ਉਹ ਵੀ ਸਾਡਾ ਭਰਾ, ਜਿਵੇਂ ਲੰਬੜਦਾਰ ਜੀ ਕੋਲ ਵੀ ਖੜ੍ਹੀਆਂ ਨੇ ਛੇ ਸੱਤ, ਮੁੱਦਕੀ ਕੋਲੇ ਆ।
ਠੀਕ ਹੈ ਜੀ। ਬਾਈ ਕੁਲਜੀਤ ਦਾ ਕਿਹੜਾ ਪਿੰਡ ਹੈ ਜੀ?
ਉਹਦਾ ਫਰੀਦਕੋਟ ਜ਼ਿਲ੍ਹੇ 'ਚ ਪਿੰਡ ਪੈਂਦਾ, ਮੋਗੇ ਜ਼ਿਲ੍ਹਾ ਲਾਸਟ ਪਿੰਡ ਆ, ਹਰੀ ਹਰੀਏ ਵਾਲਾ।
ਠੀਕ ਹੈ ਜੀ।
ਇੱਕ ਜਿਵੇਂ ਸਾਡਾ ਹੋਰ ਬ੍ਰਦਰ ਆ ਮੁੰਡਾ ਕਾਲਾ ਗੁੰਮਟੀ ਤੋਂ, ਉਹ ਵੀ ਮੁੰਡੇ ਵਧੀਆ ਮਦਦ ਕਰਦੇ ਆ ਸਾਡੀ ਸਾਰੇ।
ਠੀਕ ਹੈ ਜੀ। ਠੀਕ ਹੈ ਜੀ। ਜੀ ਜੀ।
ਇੱਕ ਗਰੁੱਪ ਇਕੱਠਾ ਹੋ ਕੇ ਤਾਂ ਹਰੇਕ ਹੀ ਕਹਿੰਦਾ ਸਰਸਵਤੀ ਵਾਲੇ ਆ ਗਏ ਹੈ ਨਾ, ਜਿਵੇਂ ਤੁਸੀਂ ਵੀ ਆ।
ਠੀਕ ਹੈ ਜੀ। ਜੀ।
ਪਰ ਜਿਹੜੀ ਤੁਸੀਂ ਗੱਲ ਫੌਜੀ ਸਾਹਿਬ ਨੂੰ ਪੁੱਛੀ ਆ ਬਰੀਡ 'ਤੇ, ਸਾਡਾ ਬਰੀਡ ਦਾ ਤਾਂ ਨਹੀਂ ਹੋਇਆ, ਸਾਡੇ ਬੰਦਿਆਂ ਨੇ ਮੋਟੇ ਝੋਟੇ ਦੇਖ ਕੇ ਚੰਮੜ ਉਹਦਾ ਸੀਮਨ ਲਾਈ ਗਏ ਆ।
ਹੂੰ ਹੂੰ ਹੂੰ
ਜਿਵੇਂ ਕਿ ਘੋੜੇ ਵਾਲਿਆਂ ਨੇ ਬਰੀਡ ਕਰੀ ਆ ਵੀ ਇਹਨਾਂ ਦੀਆਂ ਪੀੜ੍ਹੀਆਂ ਦੇਖੀਆਂ, ਸਾਨੂੰ ਹੁਣ ਪੀੜ੍ਹੀਆਂ ਦੇਖ ਕੇ ਚੱਲਣਾ ਪੈਣਾ ਤਾਂ ਆਪਣੇ ਘਰ ਘਰ ਦੁੱਧ ਆਊਗਾ, ਨਹੀਂ ਤਾਂ ਹਰੇਕ ਬੰਦਾ ਇਹ ਧੰਦਾ ਛੱਡਣ ਨੂੰ ਫਿਰ।
ਹੂੰ ਹਾਂਜੀ। ਮਤਲਬ ਕਿ ਅਸੀਂ ਜਿੱਤਣਾ ਤਾਂ ਸਿੱਖ ਗਏ, ਹਾਲੇ ਬਰੀਡਿੰਗ ਸਿੱਖਣੀ ਹੈ
ਹਾਂਜੀ, ਬਰੀਡਿੰਗ 'ਤੇ ਬਹੁਤ ਪਿੱਛੇ ਆ। ਦੇਖੋ ਪੀ ਡੀ ਐਫ ਇੱਕ ਸੰਸਥਾ ਬਹੁਤ ਤਕੜੀ ਆਪਣੀ ਪੰਜਾਬ ਦੀ, ਉਹਨਾਂ ਨੇ ਬਰੀਡਿੰਗ 'ਤੇ ਉੱਪਰ ਬਾਹਰੋਂ ਫੋਰਨ ਤੋਂ ਸੀਮਨ ਲਿਆਂਦਾ, ਅੱਜ
ਜੀ। ਜੀ
ਗਾਈਆਂ ਨੇ ਉੱਤੇ ਕੰਮ ਕੀਤਾ।
ਗਾਈਆਂ ਵੀਹ ਕਿੱਲੋ ਤੋਂ ਸੱਤਰ ਪਝੱਤਰ ਕਿੱਲੋ 'ਤੇ ਲੈ ਗਏ।
ਜੀ
ਸਾਡੀਆਂ ਜਿਹੜੀਆਂ ਆਪਦੀਆਂ ਮੱਝਾਂ ਹੁੰਦੀਆਂ ਸੀ ਘਰ ਘਰ 'ਚ ਪੰਦਰਾਂ ਕਿੱਲੋ ਵਾਲੀਆਂ ਫਲੂਣ ਕੱਟੀਆਂ ਹੁੰਦੀਆਂ, ਅਸੀਂ ਉਹਨਾਂ ਨੂੰ ਵਾਪਸ ਅੱਠ ਨੌ ਕਿੱਲੋ 'ਤੇ ਲਿਆਏ, ਮੋਟੇ ਚੰਮੜ ਝੋਟੇ ਦੇਖ ਦੇਖ ਕੇ।
ਜੀ।
ਹੁਣ ਥੋੜ੍ਹਾ ਜਿਹਾ ਬੰਦੇ ਜਿਹੜੇ ਜਿਵੇਂ
ਜਾਂ ਜਿਹੜੇ ਝੋਟੇ ਦਾ YouTube ਤੇ ਵੀਡੀਓ ਵੱਧ ਚੱਲ ਗਿਆ ਜੀ।
ਬਸ ਬਸ ਜੀ, ਹਾਂ, ਜਿਹੜਾ ਸੋਹਣਾ ਜਾਂ ਰਿੰਗ ਜਿੱਤ ਗਿਆ, ਇੱਕ ਰਿੰਗ ਜਿੱਤ ਗਿਆ ਚੈਂਪੀਅਨ ਲਿਖ ਦਿੰਦੇ ਆ ਜੀ।
ਹਾਂਜੀ। ਹੂੰ ਹੂੰ ਹੂੰ
ਹਾਂਜੀ, ਇਸ ਕਰਕੇ
ਇੱਕ ਹੋਰ ਵੀ ਗੱਲ ਆ ਸ਼ਰਮਾ ਜੀ ਇਹਦੇ ਵਿੱਚ, ਮੈਂ ਵਿਚਾਲੇ ਗੱਲ ਕੱਟਤੀ।
ਜੀ ਜੀ।
ਉਹਦੇ ਵਿੱਚ ਗੱਲ ਇਹ ਆਉਂਦੀ ਆ ਵੀ ਦੋ ਨੰਬਰ ਦਾ ਸੀਮਨ ਆ ਜਿਹੜਾ ਬਹੁਤ ਸਪਲਾਈ ਹੋ ਰਿਹਾ ਪੰਜਾਬ 'ਚ।
ਠੀਕ ਹੈ ਜੀ।
ਦੇਖੋ, ਮੈਨੂੰ ਕਹਿਣ 'ਚ ਕਿਸੇ ਤੋਂ ਮੈਂ ਡਰ ਕੇ ਨਹੀਂ ਕੋਈ ਗੱਲ ਕਹਿੰਦਾ, ਇਹ ਖਿਲਵਾੜ ਹੋ ਰਿਹਾ ਆਮ ਕਿਸਾਨਾਂ ਨਾਲ।
ਬਿਲਕੁਲ ਠੀਕ ਹੈ ਜੀ। ਜੀ।
ਜਿਹੜੇ ਕੁਛ ਸਪਲਾਇਰ ਨੇ, ਠੀਕ ਆ, ਇਹ ਆਪ ਦੇ ਕੁਛ ਪੈਸਿਆਂ ਲਈ ਦਸ ਵੀਹ ਰੁਪਏ ਦਾ ਸੀਮਨ ਆਉਂਦਾ, ਉਹਨੂੰ ਗਾਹਾਂ ਸੌ ਹਾਂ ਵੇਚ ਕੇ ਆਮ ਲੋਕਾਂ ਨਾਲ ਇਹ ਖਿਲਵਾੜ ਕਰਦੇ ਆ, ਠੀਕ ਆ।
ਹਾਂਜੀ। ਠੀਕ ਹੈ ਜੀ। ਉਹਨੂੰ ਪੰਜ ਚਾਰ ਸੌ ਦਾ ਦੇ ਦੇਣਾ ਜੀ। ਹੂੰ
ਆਮ ਕਿਸਾਨਾਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਤੁਸੀਂ ਉਹੀ ਝੋਟੇ ਦਾ ਸੋਚ ਸਮਝ ਕੇ ਸੀਮਨ ਲਾਓ।
ਜੀ
ਆਪਾਂ ਪਤਾ ਕੀ ਕਰਦੇ ਆ, ਆਪਣੀ ਮੱਝ ਬੋਲੀ, ਆਪਾਂ ਡਾਕਟਰ ਨੂੰ ਬੁਲਾ ਲਿਆ, ਆਪਾਂ ਪੁੱਛਦੇ ਨਹੀਂ ਉਹਨੂੰ ਵੀ ਯਾਰ ਕੀ ਲਾਉਣ ਲੱਗਿਆ ਨੇ।
ਹੂੰ ਹਾਂਜੀ,
ਡਾਕਟਰ ਯਾਰ ਮੱਝ ਗੱਭਣ ਕਰਦੀ, ਮੈਂ ਤਾਂ ਚੱਲਿਆ ਅੱਡੇ ਤੋਂ, ਮੈਂ ਦਵਾਈ ਲੈ ਕੇ ਆਉਣੀ, ਤੂੰ ਮੱਝ ਦੇ ਆਪ ਹੀ ਟੀਕਾ ਲਾ ਦੇ
ਮਤਲਬ ਕਿ ਉਹਦੇ ਨਵੇਂ ਦੁੱਧ ਹੋਣ ਤੱਕ ਮਤਲਬ ਹੈ, ਉਹਨੇ ਕੀ ਜੰਮਣਾ ਉਹਦੇ ਨਾਲ ਮਤਲਬ ਹੀ ਖੋਤਾ ਲੋਕਾਂ ਨੇ ਜੀ।
ਬਸ। ਉਹਦੇ ਨਾਲ ਆਪਾਂ ਨੂੰ ਕੋਈ ਮਤਲਬ ਨਹੀਂ, ਆਪਾਂ ਨੂੰ ਕੋਈ ਟਾਈਮ ਹੀ ਨਹੀਂ ਹੁੰਦਾ ਵੀ ਉਹਨੇ ਕੀ ਲਾਇਆ ਕੀ ਨਹੀਂ ਲਾਇਆ, ਚਾਹੇ ਉਹ ਸਵਾਹ ਲਾ ਜਾਵੇ, ਠੀਕ ਆ।
ਜੀ ਬਿਲਕੁਲ ਠੀਕ ਹੈ ਜੀ।
ਆਪਾਂ ਨੂੰ ਦੇਖਣਾ ਪੈਣਾ, ਜੇ ਆਪਾਂ ਨੇ ਗਾਹਾਂ ਆਪਣੇ ਬੱਚਿਆਂ ਦੀਆਂ ਪੀੜ੍ਹੀਆਂ ਬਚਾਉਣੀਆਂ ਨੇ, ਵਧੀਆ ਦੁੱਧ ਪੀਣਾ, ਸਾਰਾ ਕੁਝ ਕਰਨਾ, ਤਾਂ ਆਪਾਂ ਨੂੰ ਇਹ ਚੀਜ਼ ਦੇਖਣੀ ਪੈਣੀ ਆ ਵੀ ਆਪਾਂ ਜਿਹੜੀ ਸਿਲੈਕਸ਼ਨ ਕਰਨੀ ਆ ਉਹ ਡਾਕਟਰ ਦਾ ਪਹਿਲਾਂ ਸੀਮਨ ਦੇਖੀਏ ਵੀ ਓਰੀਜਨਲ ਆ ਕਿ ਡੁਪਲੀਕੇਟ ਆ, ਜ਼ਿੰਮੇਵਾਰ ਡਾਕਟਰ ਹੋਵੇ, ਠੀਕ ਆ।
ਹੂੰ ਜੀ ਹੂੰ ਜੀ ਜੀ ਜੀ
ਕੱਲ੍ਹ ਨੂੰ ਉਹਨੂੰ ਆਪਾਂ ਫੜ ਸਕੀਏ ਵੀ ਆਹ ਕੀ ਹੋ ਗਿਆ।
ਜੀ।
ਆਪਾਂ ਨੂੰ ਇੱਧਰਲੇ ਪਾਸੇ ਨੂੰ ਚੱਲਣਾ ਪੈਣਾ, ਤਾਂ ਇਹ ਮਸਲਾ ਆਪਣਾ ਹੱਲ ਹੋਣਾ ਜੀ।
ਦੂਸਰੀ ਗੱਲ ਇਹ ਹੈ ਜੀ, ਇੱਕ ਸਾਡੇ ਲੋਕ ਜਾਂ ਤਾਂ ਹਿਸਾਬ ਹੀ ਨਹੀਂ ਲਾਉਂਦੇ, ਜੇ ਹਿਸਾਬ ਲਾਉਂਦੇ ਤਾਂ ਹਰੇਕ ਚੀਜ਼ ਦਾ ਵਿਆਜ ਗਿਣ ਲੈਂਦੇ ਆ। ਹੁਣ ਇੱਕ ਇਹ ਬੜਾ ਰਿਵਾਜ, ਮੈਂ ਬਹੁਤ ਥਾਂ, ਮੈਂ ਬੇਸ਼ੱਕ ਆਪ ਪਸ਼ੂ ਨਹੀਂ ਰੱਖਦਾ, ਪਰ ਮੇਰਾ ਸਹਿਚਾਰ ਸਾਰਾ ਜ਼ਿਮੀਂਦਾਰ ਭਾਈਚਾਰੇ ਨਾਲ ਹੀ ਵਿਚਰਨਾ, ਘੋੜਿਆਂ ਕਰਕੇ ਵੀ ਊਂ ਵੀ ਮੈਨੂੰ ਥੋੜ੍ਹਾ ਜਿਹਾ ਖੇਤੀ ਦਾ ਠਰਕ ਹੈ ਜੀ।
ਹਾਂਜੀ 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 ਹਾਂਜੀ
ਵੀ ਬਹੁਤੇ ਲੋਕ ਇੱਕ ਇਹ ਰਿਵਾਜ ਬਣ ਗਿਆ ਵੀ ਕੱਟੀ ਤਾਂ ਪਾਲੋ ਨਾ ਜੀ, ਇਹ ਤਾਂ ਘਾਟੇ ਦਾ ਸੌਦਾ ਜੀ, ਵੀ ਜੇ ਤੁਸੀਂ ਕੱਟੀ ਪਾਲੋਗੇ ਨਹੀਂ ਤਾਂ ਮੱਝ ਤੁਹਾਡੇ ਕੋਲ ਰਹੂਗੀ ਕਿਵੇਂ ਜੀ?
ਬਿਲਕੁਲ ਜੀ ਬਿਲਕੁਲ। ਦੇਖੋ ਜੀ, ਅੱਜ ਤੋਂ ਨਾ ਮਤਲਬ ਮੇਰੀ ਮੈਨੂੰ ਪਚਵੰਜਵਾਂ ਸਾਲ ਲੱਗਿਆ, ਪਚਵੰਜਾ ਸਾਲ ਦੀ ਮੇਰੀ ਚੁਰੰਜਾ ਸਾਲ ਦੀ ਉਮਰ ਹੋ ਗਈ।
ਜੀ
ਸ਼ੁਰੂ ਤੋਂ ਹੀ ਚਲੋ ਪਰਿਵਾਰ ਵੱਡਾ ਸੀਗਾ ਸਾਡਾ, ਦਸ ਪੰਦਰਾਂ ਮੱਝਾਂ ਹੁੰਦੀਆਂ ਸੀ ਘਰੇ।
ਜੀ ਜੀ
ਜਦੋਂ ਹਰ ਇੱਕ ਦੀ ਮੱਝਾਂ ਹੁੰਦੀਆਂ, ਪੰਜ ਸੱਤ ਦਸ ਤਾਂ ਹਰੇਕ ਦੀ ਹੁੰਦੀਆਂ ਸੀ, ਕਿਉਂ ਉਦੋਂ ਖੁੱਲ੍ਹਾ ਡੁੱਲ੍ਹਾ ਦੁੱਧ ਹਰੇਕ ਪੀਂਦਾ ਸੀ।
ਹੁੰਦੀਆਂ ਸੀ ਜੀ।
ਉਦੋਂ ਬਾਅਦ ਵੀ ਪੰਜ ਪੰਜ ਸੱਤ ਸੱਤ ਮੱਝਾਂ ਆਮ ਹਰ ਘਰ ਦੇਖੀਆਂ ਨੇ, ਹਨਾ।
ਹਾਂਜੀ ਜੀ।
ਹੁਣ ਤਾਂ ਜੀ ਦਸ ਘਰ 'ਚ ਚੱਲ ਜਾਓ ਤੁਸੀਂ, ਪੰਦਰਾਂ ਘਰ 'ਚ ਤੁਹਾਨੂੰ ਮੱਝ ਇੱਕ ਵੀ ਨਹੀਂ ਲੱਭਦੀ ਹੈਗੀ।
ਨਹੀਂ ਹੈ ਜੀ, ਨਹੀਂ ਹੈ ਜੀ। ਅੱਗੇ ਜੀ ਪੰਜਾਬ ਦੇ ਵਿੱਚ ਨਾ ਜੀ ਜਿਹੜੀ ਘਰ ਦੀ ਸੁਆਣੀ ਸੀ, ਔਰਤ ਸੀ, ਉਹ ਇਹ ਕੰਮ ਕਰਦੀ ਸੀ।
ਮੱਝ ਸਾਰੇ ਬੰਦੇ ਡੋਲੂ ਚੱਕ ਕੇ ਡੈਰੀ ਜਾਂਦੇ ਆ ਦੁੱਧ ਲੈਣ। ਹਰੇਕ ਦੇ ਘਰੋਂ ਲੱਸੀ ਮਿਲਦੀ ਸੀ, ਹਰੇਕ ਦੇ ਘਰੋਂ ਦੁੱਧ ਮਿਲਦਾ ਸੀ।
ਹਾਂ ਜੀ
ਹੁਣ ਤਾਂ ਆਪਾਂ ਡੋਲੂ ਚੱਕਦੇ ਆ, ਪੰਜਾਹ ਰੁਪਈਏ ਸੌ ਰੁਪਈਏ ਦਾ ਦੁੱਧ ਉੱਥੋਂ ਪਵਾ ਲਿਆਉਂਦੇ ਆ, ਬਸ ਆਹੀ ਆਪਣਾ, ਚਾਹੇ ਨਕਲੀ ਆ ਚਾਹੇ ਅਸਲੀ ਆ।
ਜੀ, ਭਾਵੇਂ ਨਕਲੀ ਨਕਲੀ ਹੀ ਹੋਵੇ। ਹਾਂਜੀ।
ਆਹ ਚੱਕਰ ਹੋਇਆ ਹੋਇਆ ਜੀ। ਹੁਣ ਆਪਾਂ ਲਿਬੜਨ ਤੋਂ ਡਰਦੇ ਆ, ਗੋਹੇ ਤੋਂ ਮੁਸ਼ਕ ਆਉਂਦਾ।
ਦੁੱਧ ਜੀ
ਇਹ ਗੱਲਾਂ ਆਪਾਂ ਨੂੰ ਸੋਚਣੀਆਂ ਪੈਣਗੀਆਂ ਜੇ ਆਪਾਂ ਵਧੀਆ ਖੁਰਾਕ ਖਾਣੀ ਆ ਤੇ ਵਧੀਆ ਆਪਾਂ ਚੀਜ਼ ਓਰੀਜਨਲ ਖਾਣੀ ਆ ਤਾਂ ਆਪਾਂ ਨੂੰ ਬਸ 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 ਬਿਲਕੁਲ।
ਬਿਲਕੁਲ ਜੀ। ਪੰਜਾਬ ਜਿਹਦੀ ਪਛਾਣ ਹੀ ਦੁੱਧ, ਲੱਸੀ, ਮੱਖਣ ਕਰਕੇ ਰਹੀ ਹੈ ਜੀ, ਉਹਦੇ ਚੋਂ ਦੁੱਧ ਮੁੱਕ ਹੀ ਗਿਆ ਜੀ ਆਲਮੋਸਟ।
ਹੁਣ ਤਾਂ ਮੱਝ ਹੀ ਨਹੀਂ ਦੇਖਣ ਨੂੰ ਮਿਲਦੀ ਐਤਕੀ। ਤੂੜੀ ਦਾ ਦੇਖ ਲਓ ਜੀ ਕਿੰਨਾ ਬੁਰਾ ਹਾਲ ਆ।
ਹਾਂਜੀ
ਤੂੜੀ ਆ ਅਸੀਂ ਰਸਤੇ 'ਚ ਦੇਖਦੇ ਆ, ਸਾਰੇ ਉਵੇਂ ਹੀ ਵੱਢ ਖੜੇ ਨੇ, ਕਿਸੇ ਨੇ ਤੂੜੀ ਨਹੀਂ ਬਣਾਈ।
ਹਾਂਜੀ।
ਜੇ ਪਸ਼ੂ ਇਹ ਹੋਣਗੇ ਤਾਂ ਹੀ ਤੂੜੀ ਬਣੂ, ਨਹੀਂ ਤੂੜੀ ਤੋਂ ਕਿਸੇ ਨੇ ਕੀ ਬਣਾਉਣਾ?
ਤੂੜੀ ਖਾਊ ਕੌਣ ਜੀ, ਪੱਠਿਆਂ ਵਾਲੇ ਹੁਣ ਕਿੰਨੀ ਕੁ ਫੂਕ ਲੈਣਗੇ ਜੀ।
ਗੱਲ ਤਾਂ ਉਹੀ ਆ ਨਾ ਜੀ।
ਤੇ ਬਾਈ ਜੀ ਤੁਹਾਡੇ ਕੋਲੇ ਸਰਸਵਤੀ ਜਿਹੜੀ ਮੱਝ ਹੈ, ਇਹਦੇ ਬਾਰੇ ਸਾਨੂੰ ਥੋੜ੍ਹਾ ਜ਼ਰੂਰ ਦੱਸੋ ਜੀ।
ਸਰਸਵਤੀ ਮੱਝ ਜਿਵੇਂ ਬਾਈ ਜੀ ਆਪਣੇ ਪੀ ਡੀ ਐਫ ਦੇ ਸ਼ੋਅ ਹੋਇਆ ਸੀ ਦੋ ਹਜ਼ਾਰ ਉੱਨੀ ਦੇ ਵਿੱਚ, ਇਹਨੇ ਮੱਝ ਨੇ ਉਦੋਂ ਪਾਕਿਸਤਾਨ ਦਾ ਰਿਕਾਰਡ ਤੋੜ ਕੇ ਇੱਕ ਵਰਲਡ ਰਿਕਾਰਡ ਬਣਾਇਆ ਸੀ ਬੱਤੀ ਕਿਲੋ ਛਿਆਹਠ ਗ੍ਰਾਮ।
ਠੀਕ ਹੈ ਜੀ। ਜੀ ਓਕੇ ਜੀ। ਕਿੰਨੀ ਉਮਰ ਦੀ ਮੱਝ ਸੀ ਉਦੋਂ ਜੀ?
ਉਦੋਂ ਇਹ ਚੌਥੇ ਸੂਏ ਸੀ, ਤਕਰੀਬਨ ਸੱਤ ਕੁ ਸਾਲ।
ਇਹਦਾ ਕੋਈ ਪੈਡਗਰੀ ਦਾ ਰਿਕਾਰਡ ਸੀਗਾ ਤੁਹਾਡੇ ਕੋਲੇ ਜੀ, ਵੀ ਇਹ ਖੁਦ ਕਿਹੜੇ ਝੋਟੇ ਦੀ ਸੀ ਜਾਂ ਕਿਵੇਂ ਸੀ?
ਨਹੀਂ ਜੀ, ਕਹੀ ਜਾਂਦੇ ਆ, ਇਹ ਇਹ ਆਪਾਂ ਹਰਿਆਣੇ ਤੋਂ ਲਈ ਸੀ, ਲਤਾਣੀ ਪਿੰਡ ਤੋਂ।
ਇਹ ਤੁਸੀਂ ਲਈ ਕਿੱਥੋਂ ਸੀ ਜੀ? ਠੀਕ ਹੈ ਜੀ।
ਹਾਂਜੀ, ਕਹੀ ਜਾਂਦੇ ਆ, ਪੰਚਾਇਤੀ ਬੋਲਦੀ ਆ, ਕੋਈ ਪ੍ਰੋਪਰ ਰਿਕਾਰਡ ਨਹੀਂ ਹੈਗਾ।
ਹਾਂਜੀ ਓਕੇ।
ਹਾਂਜੀ, ਕੋਈ ਵਿੱਚ ਕਹਿ ਦਿੰਦੇ ਆ ਜਿਹੜਾ ਇਹਦਾ ਝੋਟਾ ਵਧੀਆ ਚੱਲਦਾ ਉਹ ਉਸੇ ਸੀਮਨ ਦਾ, ਇਹ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਜੀ।
ਹੂੰ ਹਾਂ, ਇਨਬਰੀਡਿੰਗ ਦਾ ਵੀ ਬਹੁਤ ਵੱਡਾ ਖਤਰਾ ਇਹਦੇ 'ਚ ਜੀ,
ਹਾਂਜੀ, ਖਤਰਾ ਹੁੰਦਾ ਪਰ ਕਿਸੇ ਨੂੰ ਪ੍ਰੋਪਰ ਪਤਾ ਨਹੀਂ ਹੈਗਾ ਇਹ ਗੱਲ ਦਾ ਅਜੇ ਤੱਕ।
ਰਿਕਾਰਡ ਕੋਈ ਨਹੀਂ ਹੈ ਜੀ।
ਨਹੀਂ ਜੀ, ਰਿਕਾਰਡ ਕੋਈ ਨਹੀਂ ਹੈਗਾ।
ਜੀ
ਜਿੰਨਾ ਚਿਰ ਆਪਾਂ ਦੇਖਿਆ ਨਹੀਂ ਸ਼ਰਮਾ ਜੀ
ਬਾਕੀ
ਹੂੰ
ਅੱਖਾਂ ਨਾਲ।
ਹਾਂਜੀ, ਬਾਕੀ ਬਾਈ ਜੀ ਗੱਲ ਇਹ ਆ ਵੀ ਹਰਿਆਣੇ 'ਚ ਦੁੱਧ ਦਹੀਂ ਕਾ ਖਾਣਾ ਜੇ ਹੈ ਹਰਿਆਣਾ, ਉੱਥੇ ਸਿਹਤ ਦੇਖੋ, ਤੁਸੀਂ ਵੀ ਜਾਂਦੇ ਰਹਿੰਦੇ ਹੋ, ਮੁੰਡਿਆਂ ਦੇ ਸਪੋਰਟਸਮੈਨ ਹਨਾ, ਤੇ ਉਹ ਦੁੱਧ ਦਹੀਂ ਖਾਂਦੇ ਆ, ਆਪਣੇ ਦੁੱਧ ਦਹੀਂ ਰਿਹਾ ਨਹੀਂ ਜੀ।
ਜੀ। ਨਹੀਂ, ਸਪੋਰਟਸ 'ਚ ਸਾਤੋਂ ਮੂਹਰੇ ਨੇ ਜੀ ਲੋਕ ਹੁਣ ਉਹ। ਸਾਡੇ ਤਾਂ ਸਭ ਤੋਂ ਪਹਿਲਾਂ ਡਾਈਟੀਸ਼ੀਅਨ ਕੋਲੇ ਜਾਓ, ਤੁਹਾਡਾ ਦੁੱਧ ਬੰਦ ਕਰਾਉਂਦਾ ਉਹ।
ਹਾਂਜੀ ਹਾਂਜੀ, ਉਹ ਅਸੀਂ ਰਾਤ ਨੂੰ ਜਾਂਦੇ ਹਾਂ, ਆਪਾਂ ਪਾਣੀ ਪੀਂਦੇ ਹਾਂ, ਰੋਟੀ ਤੋਂ ਬਾਅਦ ਉਹ ਨਾਲ ਦੁੱਧ ਦਿੰਦੇ ਆ ਆਪਾਂ ਨੂੰ ਕੱਚ।
ਹੂੰ, ਉਹ ਦੁੱਧ ਪੀਂਦੇ ਆ। ਸਾਨੂੰ ਤਾਂ ਆਪ ਨਹੀਂ ਨੀਂਦ ਆਉਂਦੀ ਦੁੱਧ ਪੀਤੇ ਬਿਨਾਂ ਜੀ।
ਤੇ ਪਰ ਜਿਹੜਾ ਸੀਮਨ ਆ ਜੀ, ਇਹ ਇੱਕ ਪੰਜਾਬ ਨੂੰ ਬਣਾ ਲਿਆ ਇਹਨਾਂ ਨੇ ਬਿਜ਼ਨਸ ਦਾ ਧੰਦਾ, ਚਾਹੇ ਯੂਪੀ ਆ, ਚਾਹੇ ਕੁਛ ਕਰਨਾਲ ਏਰੀਆ ਲਾ ਲਓ, ਸੀਮਨ ਬੈਂਕ ਲਾਗੇ ਜ਼ਿਆਦੇ।
ਜੀ। ਹੂੰ, ਬਿਲਕੁਲ ਜੀ। ਹੂੰ। ਜੀ।
ਉੱਥੋਂ ਇੱਕ ਪੰਜਾਬ ਨੂੰ ਇਹਨਾਂ ਨੇ ਧੰਦਾ ਬਣਾ ਕੇ ਇੱਥੇ ਧੋਪੀ ਜਾਂਦੇ ਆ, ਧੱਕੀ ਜਾਂਦੇ ਆ।
ਜੀ।
ਹੁਣ ਬੰਦੇ ਕੁਛ ਸਿਆਣੇ ਹੋਏ ਆ, ਜਿਵੇਂ ਹੁਣ ਬੱਚੇ ਆਉਣ ਲੱਗੇ ਚੰਗੇ, ਜਿਵੇਂ ਕਿ ਇੱਕ ਘੋੜਿਆਂ ਦੀ ਲਹਿਰ ਆਈ ਸੀ, ਸ਼ਾਇਦ ਆਉਣ ਵਾਲੇ ਡੇਢ ਦੋ ਸਾਲਾਂ ਦੇ ਵਿੱਚ ਮੱਝਾਂ ਦੀ ਲਹਿਰ ਦੁਬਾਰੇ ਆ ਜਾਵੇ।
ਹਾਂਜੀ। ਜੀ।
ਹੁਣ ਇਸ ਟਾਈਮ ਜਿਹੜਾ ਮੱਝਾਂ ਦਾ ਬਿਜ਼ਨਸ ਆ ਸਾਡਾ, ਇਹ ਕਾਫੀ ਡਾਊਨ ਕਰਤਾ ਹੈ, ਡੁਪਲੀਕੇਟ ਸੀਮਨ ਨਹੀਂ ਲਾ ਲਓ ਤੁਸੀਂ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਹਾਂਜੀ, ਤੇ ਹੁਣ ਸ਼ਾਇਦ ਦੋ ਤਿੰਨ ਸਾਲਾਂ ਦੇ ਵਿੱਚ ਕੋਈ ਜਾਗ ਲੱਗ ਜਾਵੇ।
ਹੂੰ।
ਅੱਜ ਦੀ ਘੜੀ ਦੇ ਵਿੱਚ ਤਾਂ ਗਾਈਆਂ ਦਾ ਹੀ ਬਾਈ ਧੰਦਾ ਰਹਿ ਗਿਆ।
ਹੂੰ।
ਬਿਲਕੁਲ ਜੀ, ਗਾਈਆਂ ਇਸ ਟਾਈਮ ਉੱਤੇ ਨੇ ਹੁਣ ਮੱਝਾਂ ਤੋਂ।
ਓਕੇ ਜੀ।
ਹਾਂਜੀ, ਆ
ਤੇ ਜਿਹੜੀ ਸਰਸਵਤੀ ਹੈ ਬਾਈ ਜੀ ਤੁਹਾਡੀ, ਇਹ ਇੱਕ ਵਾਰੀ ਮੇਲਾ ਜਿੱਤੀ ਜਾਂ ਕਈ ਮੇਲੇ ਨੇ ਜਿੱਤੇ?
ਦੇਖੋ ਜੀ, ਪਹਿਲਾਂ ਇਹ ਆਈ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਟਿਆਲੇ ਮੇਲਾ ਲੱਗਿਆ ਤੁਹਾਡੇ ਜ਼ਿਲ੍ਹੇ 'ਚ, ਉੱਥੇ ਇਹ ਦੂਏ ਸੂਏ ਸੀ, ਇਹਨੇ ਬਿਊਟੀ 'ਚ ਕਰਿਆ ਚੌਥਾ ਨੰਬਰ, ਦੁੱਧ ਇਹਨੇ ਕੱਢਿਆ ਵੀਹ ਕਿੱਲੋ ਦੇ ਕਰੀਬ।
ਠੀਕ ਹੈ ਜੀ। ਹਾਂਜੀ। ਜੀ। ਠੀਕ ਹੈ ਜੀ। ਜੀ।
ਉਸ ਤੋਂ ਬਾਅਦ ਇਹ ਪੀ ਡੀ ਐਫ ਦੇ ਦੋ ਹਜ਼ਾਰ ਅਠਾਰਾਂ 'ਚ ਆਈ, ਉੱਥੇ ਇਹਨੇ ਦੁੱਧ ਕੱਢਿਆ ਪੱਚੀ ਕਿੱਲੋ ਪੰਜ ਸੌ ਕੁਛ ਗ੍ਰਾਮ, ਫਸਟ ਆਈ।
ਠੀਕ ਹੈ ਜੀ। ਜੀ।
ਉਸ ਸਾਲ ਹੀ ਐਚ ਐਲ ਡੀ ਬੀ ਦੇ ਵਿੱਚ ਇਹਨੇ ਰਿਕਾਰਡ ਬਣਾਤਾ।
ਓਕੇ ਜੀ।
ਉਸ ਸਾਲ ਇਹਨੇ ਉਨੱਤੀ ਕਿਲੋ ਛੇ ਸੌ ਤਿੰਨ ਸੌ ਪੰਦਰਾਂ ਗ੍ਰਾਮ ਦੁੱਧ ਕੱਢਤਾ।
ਜੀ।
ਵੱਡੇ ਵੱਡੇ ਰਿਕਾਰਡ ਬਣਾਉਂਦੀ ਆਈ, ਕੋਈ ਇਹੋ ਜਿਹਾ ਰਿਕਾਰਡ ਨਹੀਂ ਜਿਹੜਾ ਇਹਨੇ ਨਹੀਂ ਬਣਾਇਆ।
ਲਗਾਤਾਰ ਇਹ ਇਸ ਸਿਸਟਮ ਨੂੰ ਕਿੰਨਾ ਟਾਈਮ ਇਹਨੇ?
ਇੱਕ ਸੂਏ 'ਚ ਤਿੰਨ ਰਿਕਾਰਡ ਹੈਗੇ ਆ ਜੀ।
ਤੇ ਫਿਰ ਇਹਨੇ ਜਦੋਂ ਬੱਤੀ ਕਿਲੋ ਛਿਆਹਠ ਗ੍ਰਾਮ ਕੱਢਿਆ, ਉਦੋਂ ਇੱਕ ਹਰਿਆਣਾ ਮੋਹਰਾ ਐਸੋਸੀਏਸ਼ਨ ਆ, ਉਹ 'ਚ ਤੇਤੀ ਕਿਲੋ ਇੱਕ ਸੌ ਇਕੱਤੀ ਗ੍ਰਾਮ ਦੁੱਧ ਕੱਢਿਆ ਜੀ।
ਹਾਂਜੀ। ਅੱਛਾ ਜੀ। ਵਾਹ ਜੀ।
ਤੇ ਜਦੋਂ ਇੱਥੇ ਬੱਤੀ ਕਿਲੋ ਛਿਆਹਠ ਗ੍ਰਾਮ ਕੱਢਿਆ, ਉਦੋਂ ਆ ਕੇ ਬਿਮਾਰ ਹੋ ਗਈ ਨਹੀਂ, ਪੈਂਤੀ ਛੱਤੀ ਕਿਲੋ ਦਾ ਰਿਕਾਰਡ ਵੱਡਾ ਬਣਾਉਣ ਦੀ। ਜੋ ਵੀ ਰਿਕਾਰਡ ਅੱਜ ਬੱਤੀ ਕਿਲੋ ਛਿਆਹਠ ਗ੍ਰਾਮ ਮੇਲਿਆਂ ਦਾ ਕੰਪ ਉਹ ਸਰਸਵਤੀ ਦੇ ਨਾਂ ਹੀ ਆ।
ਹੂੰ। ਜੀ। ਠੀਕ ਹੈ ਜੀ।
ਹਾਂਜੀ,
ਇੱਕ ਜਿਹੜੀ ਜਿੱਤਣ ਵਾਲੀ ਮੱਝ ਹੈ ਬਾਈ ਜੀ, ਜਿਹੜੀ ਰਿਕਾਰਡ ਹੋਲਡਰ ਮੱਝ ਹੈ, ਉਹ ਕਿੰਨੇ ਕੁ ਸਾਲ ਆਪਣੇ ਕੈਰੀਅਰ ਨੂੰ ਰਿਕਾਰਡ 'ਚ ਰੱਖ ਸਕਦੀ ਹੈ ਜੀ? ਕਿੰਨੇ ਕੁ ਸੂਏ ਰੱਖ ਸਕਦੀ ਹੈ?
ਕਰੀਬਨ ਨੂੰ ਇਹ ਇਹ ਤਾਂ ਦੇਖੋ ਜੀ ਸ਼ਰਮਾ ਜੀ, ਰੋਜ਼ ਨਵਾਂ ਜਾਨਵਰ ਆਉਂਦਾ, ਹਰੇਕ ਬੰਦਾ ਚਾਹੁੰਦਾ ਮੈਂ ਰਿਕਾਰਡ ਬਣਾਵਾਂ।
ਠੀਕ ਹੈ ਜੀ। ਹਾਂਜੀ।
ਇਹ ਕਿਸੇ ਬੰਦੇ ਨੇ ਰਿਕਾਰਡ ਬਣਾ ਤਾ ਉਹਦਾ ਠੇਕਾ ਨਹੀਂ ਹੈਗਾ, ਇਹ ਰਹਿਣਾ ਨਹੀਂ, ਰਿਕਾਰਡ ਬਣਦੇ ਟੁੱਟਣ ਲਈ ਆ।
ਹਾਂਜੀ। ਠੀਕ, ਬਿਲਕੁਲ ਠੀਕ ਹੈ ਜੀ।
ਠੀਕ ਆ ਜੀ, ਜੇ ਟੁੱਟਣਗੇ ਤਾਂ ਅਸੀਂ ਵੀ ਮਿਹਨਤ ਕਰਾਂਗੇ, ਅਸੀਂ ਹੋਰ ਤੋੜਨ ਦੀ ਕੋਸ਼ਿਸ਼ ਕਰਾਂਗੇ।
ਹੂੰ। ਜੀ। ਠੀਕ ਹੈ ਜੀ।
ਠੀਕ ਆ ਜੀ। ਤੇ ਪਰ ਜੇ ਆਪਾਂ ਪਸ਼ੂ ਦੀ ਕੇਅਰ ਕਰਦੇ ਹਾਂ, ਮੱਝਾਂ ਅਠਾਰਾਂ ਵੀਹ ਸੂਏ ਵਧੀਆ ਦੇ ਦਿੰਦੀ ਆ।
ਠੀਕ ਹੈ ਜੀ।
ਹੁਣ ਸੱਤਵੇਂ ਸੂਏ ਨੇ ਫੀਮੇਲ ਨੂੰ ਜਨਮ ਦਿੱਤਾ।
ਤੇ ਇਹਦੀ ਜਿਹੜੀਆਂ ਕੱਟੀਆਂ ਨੇ ਅੱਗੋਂ ਜਾਂ ਕੋਈ ਮੇਲ ਕਾਫ ਜਿਹੜਾ ਆ ਰਿਹਾ, ਉਹਦੀ ਕਿੰਨੀ ਕੁ ਤੁਹਾਡੇ ਕੋਲ ਲੋਕਾਂ ਦੀ ਪਹੁੰਚ ਹੈ ਤੁਹਾਡੇ ਤੱਕ ਵੀ ਸਾਨੂੰ ਦੇ ਦਿਓ ਇਹਨੂੰ ਜਾਂ ਕਿਵੇਂ ਜੀ?
ਦੇਖੋ ਜੀ, ਜਿਹੜਾ ਮੇਲ ਕਾਫ ਹੈ ਇਹਦਾ, ਪਹਿਲਾ ਮੇਲ ਕਾਫ ਇਹਦਾ ਜਿਹੜਾ ਜਦੋਂ ਅਸੀਂ ਮੱਝ ਲਈ ਸੀ, ਉਦੋਂ ਪੰਦਰਾਂ ਲੱਖ ਰੁਪਏ ਦਾ ਮੈਂ ਲੰਬੜਦਾਰ ਨੂੰ ਨਾਲ ਹੀ ਲੈਤਾ ਸੀ,
ਹਾਂਜੀ। ਹਾਂਜੀ।
ਨਵਾਬ ਬੋਲਦਾ
ਠੀਕ ਹੈ ਜੀ।
ਨਵਾਬ ਬੁੱਲ ਜੀ ਦਾ ਨਾਂ ਤੇ ਆ।
ਠੀਕ ਹੈ ਜੀ।
ਉਹਦੇ ਵਿੱਚੋਂ ਦੋ ਹਜ਼ਾਰ ਰੁਪਇਆ ਛੋੜ ਹੋਈ ਸੀ ਬਾਈ ਮੈਂ, ਤੇ
ਦੋ ਹਜ਼ਾਰ ਰੁਪਇਆ ਪੰਦਰਾਂ
ਠੀਕ ਹੈ ਜੀ।
ਕੋਈ ਛੋੜ ਨਹੀਂ ਸੀ।
ਲੱਖ ਚੋਂ।
ਪੰਦਰਾਂ ਲੱਖ ਰੁਪਏ ਦਾ ਅਸੀਂ ਲਿਆ ਤੇ ਵਧੀਆ ਸੀਮਨ ਵੇਚਿਆ।
ਹੂੰ।
ਉਹਦੇ ਕਹਿਣਾ ਵਾਂਗੂ ਜਦੋਂ ਸੀਮਨ ਤਿਆਰ ਕਰਾਇਆ, ਥੋੜ੍ਹੇ ਜਿਹੇ ਮੁਕੱਦਰ ਵੀ ਭਿੜਦੇ ਹੁੰਦੇ ਆ, ਲੋਕਡਾਊਨ ਲੱਗ ਗਿਆ।
ਹੂੰ। ਜੀ।
ਲੋਕਡਾਊਨ ਦੇ ਵਿੱਚ ਲੋਕਾਂ ਨੂੰ ਆਪਦੇ ਲੱਲੇ ਪੈ ਗਏ, ਸੀਮਨ ਕਿਹਨੇ ਪੁੱਛਣਾ ਸੀ।
ਹਾਂਜੀ ਹਾਂਜੀ ਹਾਂਜੀ। ਹੂੰ
ਉਹ ਲੋਕਡਾਊਨ 'ਚ ਹੀ ਲੰਘ ਗਏ, ਮੈਂ ਕਹਿੰਦਾ ਸੱਤ ਅੱਠ ਮਹੀਨੇ ਮੇਲੇ ਮੂਲੇ ਬੰਦ ਹੋ ਗਏ।
ਮੇਲੇ ਮੇਲੇ ਮੂਲੇ ਬੰਦ ਹੋ ਗਏ, ਦੋ ਸਾਲ ਲੋਕਡਾਊਨ ਲਿਆ।
ਜਦੋਂ ਮੇਲੇ ਮੂਲੇ ਖੁੱਲੇ, ਲੋਕਡਾਊਨ ਖੁੱਲਿਆ, ਝੋਟਾ ਵੇਚਤਾ।
ਜੀ। ਅੱਛਾ,
ਹਾਂਜੀ, ਫਿਰ ਵੀ ਆਪਾਂ ਵਧੀਆ ਨਹੀਂ
ਫਿਰ ਉਹ ਨਫੇ 'ਚ ਵੇਚਿਆ ਕਿ ਉਹੀ ਫੜਾਇਆ ਜੀ?
ਨਹੀਂ ਨਹੀਂ, ਨਫੇ 'ਚ ਵੇਚਿਆ ਜੀ।
ਵੇਚਿਆ, ਨਫਾ ਕਰਿਆ ਜੀ, ਦੋ ਪੈਸੇ
ਠੀਕ
ਆਪਾਂ ਦੇਖੋ,
ਵਧੀਆ ਦੇ ਕੇ ਗਿਆ ਇਹਨੂੰ।
ਠੀਕ ਹੈ ਜੀ।
ਆਪਾਂ ਸੀਮਨ ਪੂਰਾ ਰੱਜ ਕੇ ਵੇਚਿਆ, ਕਦੇ ਪਾਉਣ ਨਹੀਂ ਗਏ ਕਿਸੇ ਦੇ ਘਰੇ। ਕੀ ਕਹਿਣਾ, ਕਦੇ ਮਹੀਨੇ ਦੋ ਮਹੀਨੇ ਬਾਅਦ ਕਿਸੇ ਦੇ ਮੰਗ ਲਿਆ ਤਾਂ ਪਾ ਜਾਂਦਾ ਸੌ ਦੋ ਸੌ ਸੀਮਨ। ਜਾਣੀ ਢੋਲੀ ਚੱਕ ਕੇ ਮੈਂ ਕਿਸੇ ਦੇ ਘਰੇ ਨਹੀਂ ਗਿਆ ਵੀ ਮੇਰਾ ਲੈ ਲਾ ਸੀਮਨ, ਮੇਰਾ ਲੈ ਲਾ, ਐਕਣ ਨਹੀਂ ਕੀਤਾ।
ਜੀ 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 ਜੀ।
ਜਾਣੀ ਆਪਾਂ ਇੱਕ ਸਾਲ ਦੇ ਵਿੱਚ ਉਹਦਾ ਬਾਰਾਂ ਤੇਰਾਂ ਲੱਖ ਦਾ ਸੀਮਨ ਵੇਚਿਆ।
ਹੂੰ
ਕੱਲਾ ਕੱਲਾ ਹਿਸਾਬ ਆਪਾਂ ਦੇ ਸਕਦੇ ਹਾਂ, ਕਾਪੀ ਤੇ ਇੱਕ ਇੱਕ ਸੀਮਨ ਦਾ ਹਿਸਾਬ ਲਿਖਿਆ ਹੋਇਆ,
ਉਦੋਂ ਬਾਅਦ ਜੀ
ਠੀਕ ਹੈ ਜੀ ਗੱਲ।
ਕਿਉਂਕਿ ਉਹਦਾ ਰੇਟ ਬਹੁਤ ਸੀਗਾ ਛੇ ਸੌ ਰੁਪਏ ਤੇ ਸਾਢੇ ਚਾਰ ਸੌ ਤੋਂ ਘੱਟ ਮੈਂ ਉਹਦਾ ਸੀਮਨ ਨਹੀਂ ਵੇਚਿਆ।
ਓਕੇ ਜੀ।
ਹਾਂਜੀ,
ਛੇ ਸੌ ਰੁਪਏ ਆਏ ਸੀਗਾ, ਜਿਹਨੇ ਪੰਜ ਦਸ ਸਟਰਾ ਲੈਣੇ ਆ, ਵੀਹ ਲੈਣੇ ਆ, ਜਿਹਨੇ ਸੌ ਖੰਡ ਲੈਣਾ ਉਹਨੂੰ ਸਾਢੇ ਚਾਰ ਸੌ ਦਾ ਦੇ ਦੇ।
ਠੀਕ ਹੈ ਜੀ।
ਉਹ ਹੋ ਗਿਆ ਜੀ ਉਹਦਾ ਪਹਿਲਾ ਬੱਚਾ।
ਜੀ। ਹੂੰ
ਦੂਆ ਬੱਚਾ ਫਿਰ ਉਹਦੀ ਆਈ ਕੱਟੀ।
ਓਕੇ ਜੀ।
ਉਦੋਂ ਪਹਿਲਾਂ ਇੱਕ ਨਹੀਂ ਕੱਟੀ ਸੀ ਪਹਿਲਾਂ, ਪਹਿਲੇ ਸੂਏ ਜਿੱਥੇ ਇਹਨੇ ਪਹਿਲਾ ਸੂਆ ਦਿੱਤਾ ਸੀ ਉਹਨਾਂ ਨੇ ਰੱਖ ਲਈ, ਉਹਨਾਂ ਨੇ ਗਾਂ ਸੇਲ ਨਹੀਂ ਕਰੀ।
ਠੀਕ ਹੈ ਜੀ।
ਦੂਏ ਸੂਏ ਦਾ ਨਵਾਬ ਆ ਗਿਆ। ਤੀਏ ਸੂਏ ਦਾ ਇਹਦਾ ਕੱਟਾ Andhra semen bank, A B C semen bank ਆ, ਉਹ ਲੈ ਗਏ।
ਹੂੰ ਅੱਛਾ ਜੀ। ਓਕੇ ਜੀ।
ਚੌਥੇ ਸੂਏ ਨੇ ਜੀ ਫਿਰ ਫੀਮੇਲ ਕਾਫ ਨੂੰ ਜਨਮ ਦਿੱਤਾ।
ਜੀ।
ਉਹ ਤਾਮਿਲਨਾਡੂ ਆ ਸਾਡਾ ਮਿੱਤਰ, ਉਹਦਾ ਕਾਫੀ ਤਕੜਾ ਕੰਮ ਆ ਮੁੰਡਾ ਅਰੁਣ, ਉਹ ਲੈ ਗਿਆ ਕੱਟੀ, ਉੱਥੇ ਉੱਨੀ ਕਿੱਲੋ ਦੁੱਧ ਉਹਨੇ ਪਹਿਲਣ ਨੇ ਦਿੱਤਾ ਜੀ।
ਓਕੇ ਜੀ। ਵਾਹ ਜੀ।
ਫਿਰ ਪੰਜਵੇਂ ਸੂਏ ਦਾ ਕੱਟਾ ਇੱਕ ਬੀਬੀਸੀ ਸੀਮਨ ਬੈਂਕ ਆ, ਉਹ ਲੈ ਗਏ ਸਾਤੋਂ।
ਓਕੇ ਜੀ। ਜੀ।
ਛੇਵੇਂ ਸੂਏ ਦਾ ਕੱਟਾ ਕੁਛ ਦਿੱਕਤਾਂ ਕਾਰਨ ਉਹ ਵੀ ਅਸੀਂ ਸੇਲ ਕਰਤਾ, ਉਹਦਾ ਸੀਮਨ ਨਹੀਂ ਬਣਾਇਆ, ਕੋਈ ਟੈਸਟਾਂ 'ਚ ਥੋੜ੍ਹੀ ਬਹੁਤੀ ਦਿੱਕਤ ਆ ਗਈ
ਹੂੰ ਓਕੇ ਜੀ।
ਟੈਸਟਾਂ 'ਚੋਂ ਫੇਲ ਹੋ ਗਿਆ ਸੀ, ਅਸੀਂ ਨਹੀਂ ਰੱਖਿਆ ਸੀ, ਵੇਚਤਾ ਉਹ।
ਤੇ ਅਸੀਂ ਨਾ ਉਹਦਾ ਸੀਮਨ ਬਣਾਇਆ ਇੱਕ ਵੀ, ਨਾ ਅਸੀਂ ਕੋਈ ਮੱਝ ਕ੍ਰੋਸ ਕਰਾਈ, ਉਹ ਸੇਲ ਕਰਤਾ।
ਠੀਕ ਹੈ ਜੀ।
ਸੱਤਵੇਂ ਸੂਏ ਦੀ ਇਹਦੀ ਕੱਟੀ ਆ, ਅੱਠਵੇਂ ਸੂਏ ਨੂੰ ਬਤਾਬ ਟੂ ਤੋਂ ਗੱਭਣ।
ਓਕੇ ਜੀ।
ਹਾਂਜੀ, ਹੁਣ ਆਪਣੇ ਕੋਲ ਸਾਰਾ ਡਾਟਾ ਜੀ ਇਹਦੀ, ਕਿਹੜੇ ਬੁੱਲਾਂ ਤੋਂ ਕਿਹੜੇ ਵੀ ਸੀਗੇ।
ਜੀ ਜੀ।
ਹਾਂਜੀ,
ਕਦੇ ਨਾ ਕਦੇ ਤਾਂ ਜੀ ਇਨਬਰੀਡਿੰਗ ਨੂੰ ਰੋਕਣ ਲਈ ਜਾਗਰਤ ਹੋਣਾ ਹੀ ਪੈਣਾ ਜੀ।
ਜਾਗਰਤ ਵੀ ਹੋਣਾ ਪੈਣਾ। ਜਿਹੜੇ ਤੁਹਾਨੂੰ ਮੈਂ ਬੁੱਲ ਦੀ ਲਾਈਨ ਦੱਸੀ ਆ ਬਤਾਬ ਟੂ ਦੀ, ਇਹਦੀਆਂ ਆਪਾਂ ਕੋਲ ਚਾਰ ਪੰਜ ਪੀੜ੍ਹੀਆਂ ਦਾ ਰਿਕਾਰਡ ਆ।
ਜੀ। ਹੂੰ
ਅਸੀਂ ਇਹ ਕਾਫੀ ਮਹਿੰਗਾ ਜੈ ਸਿੰਘ ਸੋਰਖੀ ਤੋਂ ਪਰਚੇਜ ਕਰਕੇ ਲਿਆਏ ਸੀ।
ਇਹ ਹੈ ਕਿੱਥੇ ਜੀ ਬੇਤਾਬ ਟੂ?
ਆ ਇਹ ਸੀਮਨ ਬੈਂਕ ਆ ਗੜਵਾਸੂ ਹੈ
ਲੁਧਿ
ਅੱਛਾ ਜੀ।
ਆਪਣੇ ਘਰੇ ਆ ਲੁਧਿਆਣੇ,
ਲੁਧਿਆਣੇ
ਠੀਕ ਹੈ ਜੀ।
ਜਿਹੜੀ ਸਭ ਤੋਂ ਸਰਕਾਰੀ ਸੀਮਨ ਬੈਂਕ ਏ ਗ੍ਰੇਡ ਮਿਲਿਆ ਹੋਇਆ, ਏ ਪਲੱਸ ਗ੍ਰੇਡ ਆ ਗੜਵਾਸੂ ਯੂਨੀਵਰਸਿਟੀ ਸਰਕਾਰੀ, ਉੱਥੇ ਹੀ ਆਪਣੇ ਝੋਟੇ ਆ ਉੱਥੇ, ਕਿਉਂਕਿ ਸੂਈ ਵਾਲੇ ਧਾਗੇ ਚੋਂ ਲੰਘਾਉਂਦੇ ਆ, ਇੰਨੇ ਟੈਸਟ ਕਰਾਉਂਦੇ ਆ, ਫੇਰ ਸੀਮਨ ਤਿਆਰ ਕਰਦੇ ਆ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਿਤੇ
ਤੇ ਇਹਨਾਂ ਦੇ ਵਿੱਚ ਵੀ ਮੱਝਾਂ 'ਚ ਵੀ ਸੈਕਸ ਸੀਮਨ ਆਉਂਦਾ ਜੀ, ਗਾਵਾਂ ਵਾਂਗੂ ਨਹੀਂ?
ਆਇਆ ਜ਼ਰੂਰ ਆ ਪਰ ਕਾਮਯਾਬ ਨਹੀਂ ਹੋਇਆ।
ਆਇਆ ਜੀ, ਹਾਲੇ ਹਾਲੇ ਕਾਮਯਾਬ ਨਹੀਂ ਹੋਇਆ, ਹਾਲੇ ਕੋਈ ਰਿਜ਼ਲਟ ਨਹੀਂ ਆਇਆ ਹੈਗਾ, ਆਇਆ
ਕਾਮਯਾਬ ਨਹੀਂ ਹੈ।
ਜੇ ਆ ਜਾਵੇ ਤਾਂ ਥੋੜ੍ਹਾ ਜਿਹਾ ਹੋਰ ਬਚ ਜਾਣਗੇ ਆਪਣੇ ਬੰਦੇ।
ਜ਼ਰੂਰ ਆ।
ਤੇ ਬਾਈ ਜੀ, ਇੱਕ ਪੈਸਾ ਸਾਰੀਆਂ ਚੀਜ਼ਾਂ ਦੇ ਭਾਰੂ ਹੁੰਦਾ, ਪੈਸੇ ਦੇ ਜ਼ੋਰ ਨਾਲ ਹੀ ਜਿੱਤਣ ਵਾਲੀਆਂ ਚੀਜ਼ਾਂ ਲਈਆਂ ਜਾ ਸਕਦੀਆਂ, ਪਰ ਉਹਨਾਂ ਨੂੰ ਜਿੱਤਦਾ ਰੱਖਣ 'ਚ ਕਿੰਨੀ ਕੁ ਮਿਹਨਤ ਹੈ ਵੀ ਉਹ ਇਕੱਲੇ ਪੈਸੇ ਦੇ ਜ਼ੋਰ 'ਤੇ ਜਿੱਤਿਆ ਜਾ ਸਕਦਾ ਕਿ ਮਿਹਨਤ ਹੈ, ਉਹਦੇ ਬਾਰੇ ਜ਼ਰੂਰ ਦੱਸੋ। YouTube ਦੇਖ ਕੇ ਜੀ ਹਰੇਕ ਦਾ ਕਰਦਾ, ਪੰਦਰਾਂ ਲੱਖ ਲਾਉਣਾ ਕੋਈ ਵੱਡੀ ਗੱਲ ਨਹੀਂ।
ਦੇਖੋ ਜੀ, ਮੁਕੱਦਰ ਲੜਦੇ ਆ।
ਜੀ।
ਜਿਹੜੀ ਫੌਜੀ ਸਾਹਿਬ ਦੇ ਘਰੇ ਮੱਝ ਖੜੀ ਆ ਕਬੂਤਰੀ, ਜਿਹੜੀ ਸਾਡੀ ਪਹਿਲੀ ਮੱਝ ਜਾ ਕੇ ਨੈਸ਼ਨਲ ਮੇਲੇ 'ਚ ਸਤਾਈ ਕਿਲੋ ਦੋ ਸੌ ਗ੍ਰਾਮ ਰਿਕਾਰਡ ਬਣਾ ਕੇ ਅੱਜ ਵੀ ਰਿਕਾਰਡ ਹੋਲਡਰ ਆ ਉੱਥੋਂ ਦੇ ਵੀ ਅਸੀਂ, ਜਿਹੜਾ ਨੈਸ਼ਨਲ ਮੁਕਤਸਰ ਲੱਗਦਾ ਹੁੰਦਾ ਸੀ
ਜੀ। ਜੀ। ਜੀ।
ਪੰਜਾਬ ਸਰਕਾਰ
ਨਾ, ਉਹ
ਹਾਂਜੀ,
ਕਰਾਉਂਦੀ ਆ ਮੇਲਾ।
ਉੱਥੇ ਲੱਗਿਆ ਸੀ ਬਟਾਲੇ ਜਦੋਂ ਮੀਂਹ ਪੈ ਗਿਆ ਸੀ।
ਨੈਸ਼ਨਲ ਲਾਈਵ ਸਟਾਕ ਸ਼ੋ, ਹਾਂਜੀ।
ਹਾਂਜੀ, ਉਹ ਮੱਝ ਅਸੀਂ ਇੱਕ ਲੱਖ ਵੀਹ ਹਜ਼ਾਰ ਦੀ ਲਈ ਸੀ।
ਠੀਕ ਹੈ ਜੀ।
ਕਰਮਾਂ ਦੀ ਗੱਲ ਆ ਜੀ, ਉਹ ਚੰਗੀ ਨਿਕਲ ਆਈ, ਮਿਹਨਤ ਕਰੀ।
ਜੀ। ਹੂੰ।
ਤੇ ਜੇ ਕਹਿ ਦਈਏ ਆਪਾਂ ਪੰਦਰਾਂ ਲੱਖ ਰੁਪਈਆ ਲਾ ਕੇ ਕਿੱਲੇ ਤੇ ਖੜੀ ਆ, ਸੁਬਾਹ ਸ਼ਾਮ ਉਹਦਾ ਗੋਹਾ ਨਹੀਂ ਹਟਾਉਣਾ, ਉਹਨੂੰ ਪ੍ਰੋਪਰ ਆਪਾਂ ਡਾਈਟ ਨਹੀਂ ਪਾਉਣੀ, ਪ੍ਰੋਪਰ ਨਮਾਉਣਾ ਨਹੀਂ, ਫਿਰ ਤਾਂ ਚਾਹੇ ਪੰਜਾਹ ਲੱਖ ਲਾ ਦਿਓ ਜੀ।
ਹੂੰ। ਹੂੰ। ਬਿਲਕੁਲ ਠੀਕ ਹੈ ਜੀ।
ਹਾਂਜੀ, ਉਹਨੂੰ ਆਪਾਂ ਨੂੰ ਸਾਰਾ ਕੁਛ ਉਹਦਾ ਸੈੱਟ ਕਰਨਾ ਪੈਣਾ, ਉਹਦੇ 'ਤੇ ਆਪਾਂ ਨੂੰ ਆਪਦੀ ਕੇਅਰ ਕਰਨੀ ਪੈਣੀ ਆ, ਕਿੰਨੀ ਗਰੀ ਉਹ ਪਾਣੀ ਮੰਗਦੀ ਆ, ਕਦੋਂ ਉਹਨੂੰ ਆਪਾਂ ਘਿਓ ਦੇਣਾ, ਕਦੋਂ ਉਹਨੂੰ ਤੇਲ ਦੇਣਾ, ਹਰੇਕ ਚੀਜ਼ ਪ੍ਰੋਪਰ ਉਹ ਦੇਣੀ ਪੈਣੀ।
ਜੀ। ਹੂੰ। ਜੀ। ਉਹਦੇ ਆਰਾਮ ਦਾ ਖਿਆਲ ਵੀ ਕਰਨਾ ਹੈ।
ਬਸ ਬਸ ਬਹੁਤ। ਉਹਦੇ ਥੱਲੇ ਗਿੱਲਾ ਤਾਂ ਨਹੀਂ, ਉਹਦੀ ਮੈਟਿੰਗ, ਉਹਦੇ ਉੱਪਰ ਸ਼ਾਵਰ ਚੱਲਦਾ ਗਰਮੀ ਦੇ ਵਿੱਚ, ਨਹੀਂ ਤਾਂ ਬੱਚਾ ਹੀ ਸੜ ਜੂਗੀ।
ਠੀਕ ਹੈ ਜੀ। ਜੀ।
ਹਾਂਜੀ,
ਤੁਸੀਂ ਸ਼ਰਮਾ ਜੀ ਕੰਪੀਟੀਸ਼ਨ ਲੜਦੇ ਹੋ, ਤੁਹਾਨੂੰ ਪਤਾ ਹੀ ਆ ਵੀ ਕੰਪੀਟੀਸ਼ਨ ਕਿਵੇਂ ਜਿੱਤ ਹੁੰਦੇ ਆ।
ਜੀ। ਬਹੁਤ ਔਖਾ ਬਾਈ ਜੀ, ਬਹੁਤ ਔਖਾ।
ਕੂਲਰ
ਕਿੰਨਾ ਕੁ ਖਰਚਾ ਹੁੰਦਾ?
ਹੂੰ।
ਨਹੀਂ ਨਹੀਂ ਏਸੀ ਕੂਲਰ ਦੇ ਥੱਲੇ ਪੈ ਕੇ ਜਾਂ ਰਜਾਈ 'ਚ ਪੈ ਕੇ ਜਿੱਤ ਹੁੰਦੇ ਆ ਜਾਂ ਪਿੱਛੇ ਮੰਜਾ ਡਾਹ ਕੇ ਜਿੱਤ ਹੁੰਦੇ ਆ।
ਹੂੰ। ਬਿਲਕੁਲ ਠੀਕ ਹੈ ਜੀ ਗੱਲ।
ਸਿਸਟਮ ਉਹੀ ਆ ਵੀ ਉੱਥੇ ਹੀ ਰਹਿਣਾ ਪੈਂਦਾ ਪਸ਼ੂਆਂ 'ਚ।
ਹੂੰ। ਦੇਖੋ ਜੀ, ਜਿਵੇਂ ਕੋਈ ਭਲਵਾਨ ਬਣਦਾ, ਉਵੇਂ ਹੀ ਕੋਈ ਜਿੱਤਣ ਵਾਲਾ ਕੋਈ ਵੀ ਜਿਹੜਾ ਪਰਫੋਰਮ ਕਰਦਾ, ਓਨਾ ਹੀ ਜ਼ੋਰ ਤਕਰੀਬਨ ਮੈਨੂੰ ਤਾਂ ਲੱਗਦਾ ਵੀ ਇੱਕ ਬੰਦੇ ਦਾ ਨਹੀਂ, ਤੁਹਾਡੇ ਸਟਾਫ ਦਾ, ਤੁਹਾਡੇ ਪਰਿਵਾਰ ਦਾ, ਯਾਰਾਂ ਦੋਸਤਾਂ ਦਾ, ਸਾਰਿਆਂ ਦਾ ਜ਼ੋਰ ਲੱਗਦਾ ਤਾਂ ਕੋਈ ਇੱਕ ਜਾਨਵਰ ਜਾ ਕੇ ਜਿੱਤਦਾ ਜੀ।
ਹੁਣ ਹੁਣ ਅਸੀਂ ਮੇਲੇ 'ਤੇ ਜਾਂਦੇ ਹਾਂ, ਇਹ ਬੰਦੇ ਦਾ ਤਾਂ ਚਲੋ ਮੈਂ ਸੌਂ ਜਾਂਦਾ ਹਾਲੇ, ਕਿਉਂਕਿ ਚਲੋ ਉਮਰ ਦੇ ਹਿਸਾਬ ਨਾਲ ਬੰਦੇ ਨੂੰ ਆਉਂਦੀ ਨੀਂਦ ਵੀ ਆਉਂਦੀ ਆ, ਹੈ ਨਾ ਜੀ।
ਜੀ। ਜੀ। ਜੀ।
ਇਹ ਕੱਟ ਲੈਂਦਾ ਪੰਜ ਸੱਤ ਰਾਤਾਂ ਵੀ ਕੱਟਣੀ ਹੋਣੇ ਕੱਟ ਲੈਂਦਾ, ਦੋ ਕੁ ਘੰਟੇ 'ਚ ਘੰਟੇ 'ਚ ਇਹਦੀ ਨੀਂਦ ਪੂਰੀ ਹੋ ਜਾਂਦੀ ਆ।
ਹੂੰ। ਜੀ। ਜੀ।
ਯਾਨੀ ਉੱਥੇ ਤਿੰਨ ਕੁ ਬੰਦੇ ਤਾਂ ਸਾਡੇ ਡੇਲੀ ਰਾਤ ਨੂੰ ਜਾਗਦੇ ਹੀ ਹੁੰਦੇ ਆ।
ਮੇਲੇ 'ਚ ਇਹ ਵੀ ਡਰ ਹੈ ਜੀ ਕੋਈ ਕੁਛ ਇਹੀ ਜਿਹੀ ਚੀਜ਼ ਨਾ ਖਵਾ ਦੇ ਵੀ ਤੁਹਾਡਾ ਪਸ਼ੂ ਬਿਮਾਰ ਹੋ ਜੇ।
ਬਿਲਕੁਲ ਜੀ।
ਬਿਲਕੁਲ ਬਿਲਕੁਲ, ਜਾਣੀ ਹੋਰ ਵੀ ਸਾਂਭਣ ਸੰਭਾਉਣ ਦਾ ਵੀ ਜਿਹੜਾ ਚੱਕਰ ਆ ਨਾ, ਰਾਤ ਨੂੰ ਕਿੰਨੇ ਵਜੇ ਇਹਨੂੰ ਪਾਣੀ ਪਿਲਾਉਣਾ, ਕਿੰਨੇ ਵਜੇ ਇਹਨੂੰ ਕੀ ਦੇਣਾ, ਕਿੰਨੇ ਵਜੇ ਕੀ ਕਰਨਾ, ਕਿੰਨੇ ਵਜੇ ਦਾਣਾ ਪਾਉਣਾ।
ਜੀ। ਜੀ।
ਤਿੰਨ ਬੰਦੇ ਤਾਂ ਲਗਾਤਾਰ ਪ੍ਰੋਪਰ ਜਾਗਦੇ ਹੀ ਹੁੰਦੇ ਆ, ਚਾਹੇ ਉਹ ਹਫ਼ਤੇ ਹਫ਼ਤਾ ਮੇਲੇ 'ਚ ਅਸੀਂ ਰਹੀਏ, ਚਾਹੇ ਦਸ ਦਿਨ ਰਹੀਏ।
ਜੀ। ਜੀ।
ਇਸ ਹਿਸਾਬ ਨਾਲ ਕੰਪੀਟੀਸ਼ਨ ਜਿੱਤ ਹੁੰਦਾ। ਜੇ ਆਪਾਂ ਮਗਰ ਜਾ ਕੇ ਸੌਂ ਜਾਣਾ ਫਿਰ ਤਾਂ ਕੰਪੀਟੀਸ਼ਨ ਜਿੱਤ ਹੀ ਨਹੀਂ ਹੋਣਾ ਹੈਗਾ।
ਹੂੰ। ਹਾਂ, ਤੁਸੀਂ ਪੰਦਰਾਂ ਲੱਖ ਦੀ ਮੱਝ ਲੈ ਲਈ ਅਤੇ ਉਹਦੀ ਕੇਅਰ ਕੀਤੀ ਨਹੀਂ ਅਤੇ ਫਿਰ ਕਸੂਰ ਪਹਿਲੇ ਦਾ ਕੱਢੀ ਜਾਣਾ ਵੇਚਣ ਵਾਲੇ ਦਾ ਵੀ ਇਹਨਾਂ ਨੇ ਸਾਨੂੰ ਚੰਗੀ ਨਹੀਂ ਦਿੱਤੀ। ਪਰਫੋਰਮੈਂਸ ਲਈ ਤਾਂ ਉਨਾ ਹੀ ਤੁਹਾਨੂੰ ਕੇਅਰ ਕਰਨੀ ਪਊਗੀ ਜਿੰਨੀ ਪਿੱਛੋਂ ਉਹ ਆ ਰਹੀ ਹੈ।
ਦੇਖੋ ਸ਼ਰਮਾ ਜੀ, ਸਰਸਵਤੀ ਅਸੀਂ ਸਭ ਤੋਂ ਮਹਿੰਗੀ ਮੱਝ ਲਈ ਆ,
ਬਿਲਕੁਲ,
ਜੀ।
ਪਰ ਜਿਹਨੇ ਇਹ ਪਹਿਲਾਂ ਜ਼ਿਮੀਂਦਾਰ ਦੇ ਘਰੋਂ ਚੱਲੀ ਇੱਕ ਲੱਖ ਬਹੱਤਰ ਹਜ਼ਾਰ ਦੀ ਚੱਲੀ ਸੀ।
ਓਕੇ ਜੀ।
ਇਹ ਵੀ ਇੱਕ ਬਣਾਈ ਹੋਈ ਆ, ਹਰੇਕ ਚੀਜ਼ ਤੇ ਮਿਹਨਤ ਕਰਕੇ
ਹੂੰ। ਮਿਹਨਤ ਕਰੀਏ।
ਤਰਾਸ਼ਣਾ ਤਰਾਸ਼ਣਾ ਹੀ ਪੈਂਦਾ ਜੀ।
ਸੋਨਾ ਹੀਰਾ ਤਰਾਸ਼ਣਾ ਹੀ ਔਖਾ ਹੁੰਦਾ ਹੈ। ਦੇਖੋ, ਮਿਹਨਤ ਦਾ ਮੁੱਲ ਆਪਾਂ ਅਗਲੇ ਨੂੰ ਦੇ ਕੇ ਆਏ ਜਿਹਨੇ ਮਿਹਨਤ ਕਰੀ ਆ।
ਬਿਲਕੁਲ ਠੀਕ ਹੈ ਜੀ।
ਤੇ ਜਦੋਂ ਅਸੀਂ ਵੀ ਕੋਈ ਕੱਟੀ ਵੇਚਦੇ ਹਾਂ ਜਾਂ ਕੋਈ ਕੱਟਾ ਵੇਚਦੇ ਹਾਂ, ਪਹਿਲਾਂ ਮਿਹਨਤ ਕਰਦੇ ਹਾਂ ਜੀ, ਖਰਚਾ ਕਰਦੇ ਹਾਂ, ਫਾਰਮ ਤੇ ਕਰਦੇ ਹਾਂ, ਪਸ਼ੂ ਐਨੀਮਲ ਲੈ ਕੇ ਆਉਂਦੇ ਹਾਂ।
ਹੂੰ ਹੂੰ।
ਜੋ ਉਹਦਾ ਬੱਚਾ ਵੇਚਦੇ ਹਾਂ ਤਾਂ ਕਿਤੇ ਵਿਆਜ ਵਿਊਜ ਹੀ ਮੁੜਦਾ।
ਇੱਕ ਨਾ ਜੀ, ਕਈ ਲੋਕਾਂ ਨੂੰ ਇੱਕ ਵਹਿਮ ਹੁੰਦਾ ਵੀ ਕਿੱਲੇ ਦਾ ਮੁੱਲ ਮਿਲਦਾ।
ਹਾਂਜੀ
ਕਿੱਲੇ ਦਾ ਮੁੱਲ ਨਹੀਂ ਹੁੰਦਾ, ਉਹ ਉਹਨਾਂ ਦੀ ਮਿਹਨਤ ਦਾ ਮੁੱਲ ਹੁੰਦਾ। ਇੱਕ
ਬਿਲਕੁਲ ਜੀ ਬਿਲਕੁਲ
ਹਾਂਜੀ।
ਬੰਦੇ ਨੇ ਤਾਂ ਹੁਣ ਜਿਵੇਂ ਘੋੜੀ ਲੈ ਲਓ ਜੀ, ਵੀ ਉਹ ਹੱਥ ਨਹੀਂ ਲਵਾਉਂਦੀ, ਰੱਸਾ ਨਹੀਂ ਪਾਉਂਦੀ। ਇੱਕ ਬੰਦੇ ਨੇ ਲਿਜਾ ਕੇ ਉਹਦੇ ਕੰਨ ਕੁੰਨ ਸਾਫ਼ ਕਰਨੇ ਆ, ਉਹਨੂੰ ਸ਼ਰੀਫ ਬਣਾ ਦੇਣਾ, ਸਵਾਰੀ ਲਾਇਕ ਬਣਾ ਦੇਣਾ, ਚੰਗੇ ਘੋੜੇ ਤੋਂ ਗੱਭਣ ਕਰਾ ਲੈਣਾ, ਤਾਂ ਆਪੇ ਉਹਨੂੰ ਉਹਦੀ ਮਿਹਨਤ ਦਾ ਮਿਹਨਤ ਦਾ ਮੁੱਲ ਤਾਂ ਮਿਲੂਗਾ ਹੀ ਮਿਲੂਗਾ ਜੀ।
ਬਿਲ ਬਿਲਕੁਲ ਜੀ ਬਿਲਕੁਲ,
ਇਕੱਲਾ ਬੰਦਾ ਕਵੇ ਰੋਈਓ ਜਾਵੇ ਕਿਸਮਤ ਨੂੰ, ਉਹ ਵੀ ਮਾੜੀ ਗੱਲ ਹੈ। ਮਿਹਨਤ ਤਾਂ ਜ਼ਰੂਰੀ ਹੈ ਜੀ।
ਮਿਹਨਤ ਦਾ ਮੁੱਲ ਮਿਲਦਾ ਜੀ।
ਹਾਂਜੀ, ਜੇ ਹੁਣ ਬੰਦਾ ਮਿਹਨਤ ਕਰੇ ਹੀ ਨਾ ਤਾਂ ਫਿਰ ਵੱਖਰੀ ਗੱਲ ਹੈ ਜੀ।
ਹਾਂ, ਮਿਹਨਤ ਕਰਦੇ ਆ ਉਹਦਾ ਮੁੱਲ ਮਿਲਦਾ।
ਤੇ ਬਿੱਲਾ ਬਾਈ ਜੀ, ਹੁਣ ਤੁਹਾਡੇ ਇਹ ਸੱਜਣ ਨੇ, ਤੁਸੀਂ ਇਹਨਾਂ ਨੂੰ ਘੋੜਿਆਂ ਦੀ ਚਿਣਗ ਵੀ ਮੈਨੂੰ ਲੱਗਦਾ ਲਾਤੀ ਚੰਗੀ ਤਰ੍ਹਾਂ। ਅੱਜ ਇਹਨਾਂ ਨੂੰ ਕੀ ਤੁਸੀਂ ਇੱਥੋਂ ਹੁਣ ਕੀ ਗਿਫਟ ਕਰਨ ਲੱਗੇ ਹੋ?
ਦੇਖੋ ਜੀ, ਇਹ ਮੇਰੇ ਭਰਾ ਆ, ਭਰਾ ਕਹਿਣ ਦੇ ਨਹੀਂ ਹੈਗੇ, ਮਤਲਬ ਅਸੀਂ ਸਮਝਦੇ ਤਾਂ ਤੁਹਾਨੂੰ ਵੱਡਾ ਭਰਾ ਸਮਝਦਾ, ਇੱਦੇ ਮੇਰੇ ਵੱਡੇ ਭਰਾ ਇਹ ਆ।
ਜੀ ਜੀ, ਵੈਰੀ ਗੁੱਡ ਜੀ।
ਮੇਰੇ ਘਰੇ ਮੇਰੀ ਮੰਮੀ ਡੈਥ ਤੋਂ ਬਾਅਦ ਗਾਈਆਂ ਹੀ ਸੀਗੀਆਂ, ਇਹਨੇ ਮੈਨੂੰ ਮੱਝ ਭਰਾਵਾਂ ਨੇ ਦਿੱਤੀ ਗਿਫਟ।
ਜੀ ਜੀ,
ਉਹ ਮੇਰੇ ਕੋਲ ਬਿਨਾਂ ਸੇਵਾ ਤੋਂ ਚੌਵੀ ਲੀਟਰ ਦੁੱਧ ਦਿੱਤਾ ਹੁਣ।
ਵੈਰੀ ਗੁੱਡ ਜੀ।
ਉਹਦੀਆਂ ਕੱਟੀਆਂ ਵੀ ਆ, ਕੋਹਲੀ ਸਾਹਿਬ ਲੈ ਕੇ ਇੱਕ ਮੈਂ ਪਾਲਦਾ ਹੁਣ।
ਜੀ
ਅਤੇ ਇਹਨਾਂ ਕੋਲ ਮੇਰੇ ਘੋੜੇ ਦੀ ਇੱਕ ਬਛੇਰੀ ਆ ਜੀ, ਬਹੁਤ ਚੰਗੀ ਪਾਲੀ ਆ ਇਹਨੇ।
ਜੀ ਜੀ
ਉਹ ਬਾਰਾਂ ਤੇਰਾਂ ਮਹੀਨੇ ਦੇ ਵਿੱਚ ਵਿੱਚ ਆ, ਫੱਟੀ ਵਾਲਾ ਵਾਹ ਟਾਈਮ 'ਚ ਆ, ਕੋਈ ਵੀ ਜਾ ਕੇ ਮਿਣ ਸਕਦਾ।
ਜੀ
ਅਤੇ ਹੁਣ ਇਹਨਾਂ ਨੂੰ ਵੀਰਾਂ ਨੂੰ ਮੈਂ ਇੱਕ ਬਛੇਰਾ ਦੇਣਾ ਆ, ਦਿਲਬਾਗ ਦਾ ਪੋਤਾ ਆ, ਅਤੇ ਨਗੌਰ ਲਾਗੇ ਚੂਹੇ ਪਿੰਡ ਉਹਦਾ ਬਾਪ ਖੜਾ ਜੀ, ਵਿਜੇ ਦਵਜ ਉਹਦਾ ਬੱਚਾ ਆ ਜੀ, ਸਤਾਰਾਂ ਕੁ ਮਹੀਨੇ ਦਾ ਮੱਥੇ ਪਟਾ ਆ ਜੀ, ਬਹੁਤ ਸੋਹਣਾ ਘੋੜਾ ਆ, ਬਣਨੇ ਵਾਲਾ ਆਉਣ ਵਾਲੇ ਟਾਈਮ 'ਚ।
ਜੀ ਜੀ। ਵਿਜੇ ਧਵਜ ਜੀ ਜੀ ਜੀ। ਚਲੋ
ਉਹ ਮਤਲਬ ਇੱਥੇ ਜਿਹੜੇ ਹੈਗੇ ਇਹਨਾਂ ਦੇ ਹੀ ਆ, ਉੱਥੇ ਇਹ ਉਹ ਮੱਝਾਂ ਮੇਰੀਆਂ ਆ, ਘੋੜੇ ਇਹਨਾਂ ਦੇ ਆ ਜੀ।
ਜੀ। ਸਵਾਦ ਇਸੇ ਗੱਲ ਦਾ ਜੀ, ਜਦੋਂ ਗਰੁੱਪ ਦਾ ਮਤਲਬ ਹੀ ਇਹ ਹੁੰਦਾ ਸਾਰੇ ਇੱਕ ਦੂਜੇ ਨੂੰ ਪਿਆਰ ਕਰਦੇ ਆ, ਇੱਕ ਦੂਜੇ ਦਾ ਦੁੱਖ ਦਰਦ
ਹਾਂਜੀ।
ਸ਼ਰਮਾ ਜੀ, ਊਠਾਂ ਵਾਲਿਆਂ ਨਾਲ ਲਾ ਕੇ ਨਾ ਦਰ ਭੀੜੇ ਨਹੀਂ ਰੱਖ ਹੁੰਦੇ, ਠੀਕ ਹੈ ਕਿ ਨਹੀਂ?
ਸਮਝਦੇ ਆ। ਨਹੀਂ ਰੱਖੇ ਜਾਂਦੇ ਬਾਈ ਜੀ, ਨਹੀਂ ਰੱਖੇ ਜਾਂਦੇ।
ਤੇ
ਊਠਾਂ ਵਾਲਿਆਂ ਨਾਲ ਲਾ ਕੇ ਨਾ ਜਿਹੜਾ ਦਰ ਭੀੜੇ ਰੱਖ ਲੈਂਦਾ।
ਹਾਂ,
ਲੰਬੜਦਾਰ ਜੀ, ਚਲੋ ਸਾਰੇ ਕਹਿੰਦੇ ਸੀ ਵੀ ਮਨੂ ਸ਼ਰਮਾ ਵੀਰ ਇੱਦਾਂ ਨਹੀਂ ਇੱਦਾਂ ਨਹੀਂ, ਇਸ ਵੀਰ ਕੋ ਮੈਂ ਤਿੰਨ ਜਾਨਵਰ ਲਏ, ਮੇਰੇ ਲਈ ਇੰਨੇ ਲੱਕੀ ਬੈਠੇ ਆ ਜੀ।
ਹਾਂਜੀ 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 ਹਾਂਜੀ,
ਦੋ ਘੋੜੀਆਂ, ਇੱਕ ਬੱਚੀ ਸੀ ਬਾ ਬਛੇਰੀ ਮਗਰ ਆਈ ਸੀ, ਇੱਕ ਬਛੇਰਾ ਦਿੱਤਾ ਇਹਨੇ, ਉਹਨੇ ਗਾਂ ਦੋ ਬਛੇਰੀਆਂ ਦੇ ਮੇਰੇ ਕੋਲ ਪੰਜ ਬਣ ਗਏ, ਪੰਜਾਂ ਨੇ ਮੇਰਾ ਨਾਂ ਚਮਕਾ ਦਿੱਤਾ ਜੀ,
ਬਿਲਕੁਲ
ਉਹਦੇ 'ਚ ਵੀ ਬਾਈ ਜੀ ਤੁਹਾਡੀ ਮਿਹਨਤ ਦਾ ਵੱਡਾ ਰੋਲ ਹੈ।
ਹੈ ਨਾ ਜੀ।
ਦੇਖੋ, ਉਹ ਵੀ ਤੁਹਾਡੀ ਮਿਹਨਤ ਰੰਗ ਲਿਆਈ ਆ ਉਹਦੇ 'ਚ।
ਅਤੇ ਜਿੱਦਾਂ ਦੇ ਮਤਲਬ ਖੁਸ਼ੀ ਨਾਲ ਬੰਦੇ ਨੇ ਦੇਣਾ ਹੁੰਦਾ, ਖੁਸ਼ ਹੋ ਕੇ ਜਾਨਵਰ, ਉਹ ਆਹ ਤਰੱਕੀ ਦਿੰਦਾ ਹੀ ਆ ਜੀ।
ਬਿਲਕੁਲ ਜੀ, ਬਿਲਕੁਲ।
ਸ਼ਰਮਾ ਜੀ, ਬਾਈ ਚ ਮਿਲੇ ਸੀ ਅਸੀਂ ਬਿੱਲੇ ਬਾਈ ਨੂੰ ਮੁਕਤਸਰ ਤੋਂ, ਉੱਥੇ
ਜੀ ਜੀ
ਆਹ ਘੋੜਾ ਲੈ ਕੇ
ਹਾਂ ਘੋੜਾ ਲਾਇਆ ਸੀਗਾ। ਇਹ ਬਾਈ ਕਹਿੰਦਾ ਇਹ ਘੋੜੇ ਤੋਂ ਆਪਣੀ ਬੱਚੀ ਉਦੋਂ ਪੇਟ 'ਚ ਹੀ ਸੀ।
ਪੇੜ ਸੋਹਣੀ ਸੀ ਘੋੜੀ,
ਆ ਗੱਬਣ।
ਬੜਾ ਪ੍ਰੇਮ ਪਿਆਰ ਇਹਨਾਂ ਨੇ, ਬੜੀ ਉੱਥੇ ਮਾਣ ਇੱਜ਼ਤ, ਇਹੋ ਜਿਹਾ ਪ੍ਰੇਮ ਪਿਆਰ ਬਣਦਾ ਗਿਆ।
ਜੀ
ਜਦ ਹੀ ਅਸੀਂ ਬਾਈ 'ਚ ਇਹਨਾਂ ਨੂੰ ਪੀ ਡੀ ਐਫ ਤੇ ਬੁਲਾ ਲਿਆ, ਇਹ ਵਿਚਾਰੇ ਉੱਥੋਂ ਵੀ ਆਏ ਸਾਡੇ ਕੋਲੇ, ਐਗਤੀ ਵੀ ਆਏ, ਬਸ ਮਿਲ ਵਰਤਣਾ
ਜੀ ਜੀ
ਆਪਣੇ ਕੋਲ ਧਨੌਲੇ ਵੀ ਮੈਂ ਕਹਿੰਦਾ ਗਏ ਸੀ,
ਆਉਂਦਾ।
ਧਨੌਲੇ ਵੀ ਆਏ
ਹਾਂਜੀ ਹਾਂਜੀ,
ਜੀ।
ਤੁਹਾਡੇ ਕੋਲ,
ਧਨੌਲੇ ਵੀ ਆਏ, ਬਸ ਐਂ ਪ੍ਰੇਮ ਪਿਆਰ।
ਧਨੌਲੇ ਵੀ ਗਏ ਸੀ।
ਧਨੌਲੇ ਫਿਰ ਇਹ ਮੱਝ ਦਿੱਤੀ ਜਦੋਂ ਆਪਾਂ ਲਈ ਤੁਹਾਡੇ ਕੋਲ।
ਹਾਂਜੀ ਹਾਂਜੀ ਹਾਂਜੀ, ਪ੍ਰੇਮ ਪਿਆਰ ਵੱਧਦਾ ਚਲਿਆ ਜਾਂਦਾ ਜੀ।
ਅਸਲ ਦੇ ਵਿੱਚ ਨਾ ਬਾਈ ਜੀ, ਲੋਕਾਂ ਨੇ ਬਹੁਤੇ ਲੋਕਾਂ ਨੂੰ ਇਹ ਲੱਗਦਾ ਵੀ ਅਸੀਂ ਕਿਸੇ ਦੀ ਜੇਬ 'ਚੋਂ ਰੁਪਈਏ ਕਢਾ ਲਏ ਅਤੇ ਉਹ ਸਾਡੀ ਬਹੁਤ ਵੱਡੀ ਪ੍ਰਾਪਤੀ ਹੈ। ਪ੍ਰਾਪਤੀ ਤੁਹਾਡੀ ਇਹ ਹੈ ਜੇ ਤੁਸੀਂ ਚਾਰ ਭਰਾ ਆਪਣੇ ਨਾਲ ਜੋੜ ਲਓ।
ਹਾਂਜੀ ਬਿਲਕੁਲ।
ਰੁਪਈਆ ਤਾਂ ਇੱਕ ਛੋਟੀ ਚੀਜ਼ ਹੈ, ਉਹ ਤਾਂ ਆ ਹੀ ਜਾਂਦਾ ਹੁੰਦਾ।
ਹੂੰ।
ਜਦ ਕਿ ਤੁਸੀਂ ਕਿਸੇ ਦਾ ਸ਼ੌਕ ਵਧਾਓ, ਨਾ ਕਿ ਉਹਦਾ ਗਲ ਵੱਢੋ। ਬਸ ਜ਼ਿਆਦਾਤਰ ਲੋਕਾਂ ਨੂੰ ਇਹ ਹੈ ਵੀ ਪੈਸਾ ਜੇ ਕਮਾ ਲਿਆ ਉਹੀ ਕਮਾਈ ਹੈ। ਕਮਾਈ ਤਾਂ ਚਾਰ ਭਰਾ ਜਿਹਦੇ ਨਾਲ ਜੁੜਦੇ ਆ ਉਹੀ ਕਮਾਈ ਹੈ।
ਦੇਖੋ ਬਾਈ ਜੀ, ਸ਼ਰਮਾ ਜੀ, ਇੱਕ ਤੁਹਾਨੂੰ ਮੈਂ ਹੋਰ ਜਾਣਕਾਰੀ ਦੇਣੀ ਚਾਹੁੰਦਾ, ਜਿਹੜੀ ਤੁਸੀਂ ਕਮਾਈ ਦੀ ਗੱਲ ਕੀਤੀ ਆ।
ਜੀ ਵੀਰ ਜੀ।
ਜੋ ਅਸੀਂ ਕਮਾਇਆ, ਅਸੀਂ ਇੱਕ ਤਾਂ ਪਿਆਰ ਦੁਨੀਆ ਦੇ ਨਾਲ ਸਾਡਾ ਵਧਿਆ, ਜਾਣ ਪਛਾਣ ਵਧੀਆ, ਠੀਕ ਆ।
ਜੀ ਜੀ ਬਾਈ ਜੀ।
ਇੱਕ ਜਿਹੜਾ ਅਸੀਂ ਇਹ ਖੇਤਰ 'ਚ ਆ ਗਏ ਮੱਝਾਂ ਵਾਲੇ 'ਚ, ਚਲੋ ਘੋੜਿਆਂ ਵਾਲੇ 'ਚ ਤਾਂ ਫੌਜੀ ਸਾਹਿਬ ਨੇ, ਅਸੀਂ ਦੋਵੇਂ ਨਹੀਂ ਹੈਗੇ, ਪਰਮਾਤਮਾ ਦਾ ਕੋਈ ਪਤਾ ਨਹੀਂ ਕੱਲ੍ਹ ਨੂੰ ਇੱਧਰ ਨੂੰ ਆ ਜਾਈਏ ਜਾਂ ਕਿਵੇਂ, ਹਨਾ।
ਜੀ ਜੀ, ਬਿਲਕੁਲ ਜੀ, ਬਿਲਕੁਲ
ਯਾਨੀ ਜੋ ਮੱਝਾਂ ਨੇ ਸਾਨੂੰ ਇੱਥੋਂ ਥੱਲਿਓਂ ਲੈ ਕੇ ਅਸਮਾਨ 'ਚ ਪਹੁੰਚਾ ਤਾ ਨਾ, ਅੱਜ ਤੱਕ ਕਦੇ ਸੋਚਿਆ ਨਹੀਂ ਸੀਗਾ।
ਜੀ, ਬਿਲਕੁਲ ਠੀਕ ਹੈ ਜੀ,
ਹੁਣ ਅਸੀਂ ਦੱਸ ਨਹੀਂ ਸਕਦੇ ਵੀ ਕਿਹੜੇ ਕਿਹੜੇ ਬੰਦੇ ਨਾਲ ਸਾਡੀ ਕਿੱਥੇ ਕਿੱਥੇ ਕੀ ਕੀ ਗੱਲਬਾਤ ਆ।
ਬਿਲਕੁਲ ਠੀਕ ਹੈ ਜੀ।
ਠੀਕ ਆ, ਲੋਕਾਂ ਵਾਸਤੇ ਤਾਂ ਅਸੀਂ ਆਮ ਇਨਸਾਨ ਆ, ਪਰ ਉਹ ਸਾਨੂੰ ਪਤਾ।
ਜੀ। ਇਹ ਤੁਹਾਡਾ ਜਿਹੜਾ ਬ੍ਰਾਂਡ ਐਂਬੈਸਡਰ ਹੈ ਜੀ, ਉਹ ਤੁਹਾਡਾ ਸ਼ੌਕ ਹੈ।
ਠੀਕ ਆ, ਮੈਂ ਉਹ ਕਹਿੰਦਾ ਵੀ ਉਹ ਸਾਨੂੰ ਪਤਾ ਵੀ ਮੱਝਾਂ ਨੇ ਸਾਨੂੰ ਅਸਮਾਨ 'ਚ ਪਹੁੰਚਾਤਾ ਸੀ। ਕਿਸੇ ਨੂੰ ਵੀ ਕੋਈ ਕੰਮ ਕਹਿ ਦਈਏ, ਸਾਨੂੰ ਕਦੇ ਕਿਸੇ ਨੇ ਜਵਾਬ ਨਹੀਂ ਦਿੱਤਾ, ਤੇ ਅਸੀਂ ਵੀ ਕਿਸੇ ਬੰਦੇ ਤੋਂ ਭੱਜੇ ਨਹੀਂ ਹੈਗੇ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਜੀ।
ਜੇ ਬੰਦੇ ਨੇ ਕਿਸੇ ਨੇ, ਚਾਹੇ ਉਹ ਕਾਹਨੂੰ ਆਪਾਂ ਕੋਈ ਸਰਕਾਰੀ ਦੁਆਰੇ ਦੀ ਗੱਲ ਕਰਦੇ ਹਾਂ, ਤੇ ਚਾਹੇ ਵੀ ਕੋਈ ਜਿਹਨੇ ਸਾਨੂੰ ਕੋਈ ਸਵਾਲ ਪਾਇਆ, ਅਸੀਂ ਭੱਜੇ ਨਹੀਂ ਹੈਗੇ।
ਜੀ ਬਿਲਕੁਲ ਠੀਕ ਹੈ ਜੀ। ਹੱਥ ਨੂੰ ਹੱਥ ਹੈ ਬਾਈ ਜੀ। ਹੁਣ ਤੁਸੀਂ ਲੋਕਾਂ ਦੇ ਘਰਾਂ 'ਚ ਆਪਾਂ ਜਾਂਦੇ ਹਾਂ, ਆਪਾਂ ਨੂੰ welcome ਹੁੰਦਾ ਹੈ, ਤੇ ਜੇ ਕੋਈ ਸਾਡੇ ਆਏ ਆਪਾਂ ਫੋਨ ਬੰਦ ਕਰਕੇ ਭੱਜੀਏ, ਬਸ ਉਹ ਗੱਲ ਤਾਂ ਮਾੜੀ ਹੈ।
ਬਸ ਬਸ ਬਸ, ਬਿਲਕੁਲ
ਤੁਹਾਨੂੰ ਬਰਾਬਰ ਹੀ ਚੱਲਣਾ ਪੈਂਦਾ ਸਾਰੇ ਪਾਸੇ।
ਬਿਲਕੁਲ ਜੀ ਬਿਲਕੁਲ।
ਚਲੋ,
ਸੋਨੂੰ ਵੀ ਅੱਜ ਮੇਲ ਹੋਇਆ, ਪਸ਼ੂਆਂ ਕਰਕੇ ਹੋਇਆ।
ਤੁਹਾਡਾ ਨਾਂ ਤਾਂ ਅਸੀਂ ਬੜੀ ਵਾਰ ਸੁਣਦੇ ਰਹੇ ਬਾਈ ਜੀ, ਦੇਖੋ ਮੌਕਾ ਮਿਲਦਾ ਜੀ।
ਨਹੀਂ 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 ਜੇ ਅਸੀਂ ਵੀ ਤੁਹਾਨੂੰ ਟੋਰੇ ਕਰਨ YouTube ਤੇ ਦੇਖਦੇ ਰਹਿੰਦੇ ਹੁੰਦੇ ਹਾਂ, ਰਾਈਡ ਕਰਦੇ ਹਾਂ, ਦੇਖਦੇ ਰਹਿੰਦੇ ਹਾਂ, ਪਰ ਪਸ਼ੂਆਂ ਕਰਕੇ ਹੋਇਆ ਜੀ ਸਾਰਾ ਕੁਝ, ਇਹਨਾਂ ਦੀ ਉਹ ਦੇਣ ਆ।
ਜੀ ਸਾਨੂੰ ਤਾਂ ਆਪ ਬਾਈ ਜੀ ਤਾਂ ਜਮਾ ਸਧਾਰਨ ਪਰਿਵਾਰ 'ਚ ਉੱਠੇ ਹਾਂ।
ਹੁਣ
ਹਾਂਜੀ,
ਅੱਜ ਪੂਰਾ ਇੰਡੀਆ ਜਾਈਏ ਤਾਂ ਮੈਨੂੰ ਲੱਗਦਾ ਵੀ ਸਾਰੇ ਪਾਸੇ ਘੋੜਿਆਂ ਵਾਲੇ ਭਰਾ ਸਵਾਗਤ ਹੀ ਕਰਦੇ ਆ ਜੀ।
ਹੁਣ ਤੁਹਾਨੂੰ ਹੁਣ ਤੁਹਾਨੂੰ ਅਸੀਂ ਵੀਡੀਓ 'ਚ ਸੱਦਾ ਦੇ ਕੇ ਚੱਲੇ ਹਾਂ ਵੀ ਤੁਸੀਂ
ਬਿਲਕੁਲ ਜੀ ਬਿਲਕੁਲ।
ਜੀ ਜਲਦੀ ਮਿਲਾਂਗੇ ਬਾਈ ਜੀ, ਸਪੈਸ਼ਲ ਆਊਂਗਾ ਜੀ।
ਸਾਡੇ ਫਾਰਮ 'ਤੇ ਆਇਓ ਇੱਕ ਦਿਨ, ਠੀਕ ਹੈ ਜੀ। ਤੇ ਸਪੈਸ਼ਲ ਨਾਲੇ ਉੱਥੇ ਵੀਡੀਓ ਬਣਾਵਾਂਗੇ, ਨਾਲੇ ਬੈਠਾਂਗੇ, ਗੱਲਾਂ ਬਾਤਾਂ ਮਾਰਾਂਗੇ ਨਾਲੇ।
ਜੀ ਜੀ ਸਾਡਾ ਬਚਪਨ ਵੀ ਬਾਈ ਜੀ ਉਸ ਘਰ 'ਚ ਹੀ ਬੀਤਿਆ ਜਿੱਥੇ ਕੋਈ ਪੱਚੀ ਤੀਹ ਮੈਸਾਂ ਹੁੰਦੀਆਂ ਸੀ।
ਠੀਕ ਹੈ ਜੀ।
ਠੀਕ ਹੈ ਜੀ।
ਸਾਡੇ ਚਲੋ ਵਿਚਲੀ ਪੀੜ੍ਹੀ, ਡੈਡੀ ਮੇਰੇ ਟੀਚਰ ਸੀਗੇ, ਅਸੀਂ ਵੀ ਹੋਰ ਪਾਸੇ ਤੁਰ ਪਏ। ਹੁਣ ਦੁਬਾਰਾ ਕੋਸ਼ਿਸ਼ ਇਹ ਹੈ ਵੀ ਦੁਬਾਰਾ ਡੈਰੀ ਕਰਾਂਗੇ ਜੀ, ਜ਼ਰੂਰ ਜਲਦੀ
ਤੁਸੀਂ ਘੋੜੇ ਵਾਲਿਆਂ ਨੂੰ ਵੀ ਬੇਨਤੀ ਆ ਸਾਡੀ, ਜਿਹੜੇ ਮਹਿੰਗੇ ਮਹਿੰਗੇ ਘੋੜੇ ਵੇਚਦੇ ਉਹਨਾਂ ਨੂੰ ਮੱਝਾਂ 'ਚ ਵੀ ਲਿਆਓ, ਮਾੜਾ ਮੋਟਾ ਪੰਜਾਬ ਦਾ ਵੀ ਸੁਧਾਰ ਕਰੋ।
ਜੀ।
ਹੋਰ ਸਟੇਟ ਹੈ ਆਪਦੀ YouTube ਰਾਹੀਂ।
ਨਹੀਂ, ਜ਼ਰੂਰੀ ਹੈ ਜੀ, ਜ਼ਰੂਰੀ ਹੈ। ਚਲੋ ਦੇਖਾਂਗੇ ਜੀ, ਜਿਵੇਂ ਸਾਨੂੰ ਦੇਖ ਕੇ ਕੁਝ ਬੰਦਿਆਂ ਨੂੰ ਘੋੜਿਆਂ ਦਾ ਸ਼ੌਕ ਪਿਆ।
ਹਾਂਜੀ ਹਾਂਜੀ, ਹੋਰ ਸਟੇਟਾਂ 'ਚ ਵੀ ਆਪਾਂ ਪੰਜਾਬ ਨੂੰ ਲਿਆਈਏ, ਆਪਾਂ ਪੰਜਾਬ ਨੂੰ ਅੱਗੇ ਕਰੀਏ, ਕਿਉਂਕਿ ਹਰਿਆਣੇ ਦੇ ਵਿੱਚ ਇੱਕ ਕੱਟੀ ਬੰਦਾ ਪੈਦਾ ਕਰਦਾ, ਉਹ ਕੱਟੀ ਦਾ ਮੁੱਲ ਲੱਗਦਾ ਢਾਈ ਤਿੰਨ ਲੱਖ ਰੁਪਈਆ, ਘੱਟੋ ਘੱਟ ਦੋ ਲੱਖ ਤੋਂ ਘੱਟ ਨਹੀਂ ਮਿਲਦੀ।
ਜੀ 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 ਜੀ
ਤਿੰਨ ਚਾਰ ਪੰਜ ਨੂੰ ਵੀ ਪਹਿਲੇ ਕੱਟਣ, ਆਪਣੀ ਕੱਟੀ ਵਿਕਦੀ ਅੱਸੀ ਹਜ਼ਾਰ ਨੂੰ, ਕਿਉਂਕਿ ਉਹ ਲੱਖ ਰੁਪਈਏ ਤੇ ਤੁਸੀਂ ਕਿਹਾ ਸੀ ਵੀ ਕੱਟੀ ਜਦ ਮੁੱਲ ਨਹੀਂ ਮਿਲਦਾ ਆਪਣੇ ਕੀ ਕਰਨ।
ਠੀਕ ਹੈ ਜੀ। ਹੂੰ ਪਾਲਦੇ ਵੀ ਤਾਂ ਹੀ ਨਹੀਂ ਜੀ।
ਹਾਂਜੀ ਹਾਂਜੀ, ਇਹ ਪਾਲਣਗੇ ਵੀ ਵਧੀਆ ਤਾਂ ਜੇ ਇੱਥੇ ਮੁੱਲ ਮਿਲੂਗਾ।
ਠੀਕ ਹੈ ਜੀ,
ਤੁਸੀਂ ਬੇਨਤੀ ਆ, ਤੁਹਾਡਾ ਇੰਨਾ ਹੋਲਡਰ ਆ, ਸਾਰੀਆਂ ਸਟੇਟਾਂ 'ਚ ਸਾਰਿਆਂ ਨੂੰ ਬੇਨਤੀ ਕਰਿਆ ਕਰੋ ਭਾਈ ਦੋ ਦੋ ਮੱਝਾਂ ਘੋੜੇ ਵਾਲੇ ਵੀ ਵਧਾਓ, ਜਿਵੇਂ ਕੋਹਲੀ ਸਾਹਿਬ ਨੂੰ ਦਿੱਤੀ ਆ ਤੁਹਾਨੂੰ ਵੀ ਦਵਾਂਗੇ,
ਕੋਈ ਗੱਲ ਨਹੀਂ ਬਾਈ ਜੀ, ਜ਼ਰੂਰ ਜੀ। ਜੀ
ਉੱਥੇ
ਗਾਂ ਸਨੀ ਬਾਈ ਨੂੰ ਵੀ ਸ਼ੌਂਕ ਪਿਆ ਵਾ, ਹੋਰ ਵੀ ਘੋੜੇ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਆ ਰੱਖੋ ਤੇ ਆਪਣਾ ਪੰਜਾਬ ਨੂੰ ਆਪਾਂ ਅੱਗੇ ਲੈ ਚੱਲੀਏ।
ਜੀ ਜ਼ਰੂਰੀ ਹੈ ਬਾਈ ਜੀ, ਜ਼ਰੂਰੀ।
ਹਾਂਜੀ,
ਉੱਥੇ ਬਾਈ ਜੀ ਉਹਨਾਂ ਦਾ ਮੇਨ ਧੰਦਾ ਹੀ ਇਹ ਹੈ ਪਸ਼ੂਆਂ ਦਾ ਹਰਿਆਣੇ 'ਚ।
ਹਾਂਜੀ।
ਉਹ ਪਸ਼ੂਆਂ ਨਾਲ ਹੀ ਆਪਣਾ ਮਤਲਬ ਕਾਰੋਬਾਰ ਸਾਰਾ ਕੁਝ ਸੈੱਟ ਕਰਦੇ ਆ।
ਅਸਲ ਦੇ ਵਿੱਚ ਬਾਈ ਜੀ ਜਿਹੜੀਆਂ ਲੇਡੀਜ਼ ਨੇ ਨਾ, ਉਹ ਜ਼ਰੂਰੀ ਨਹੀਂ ਵੀ ਉਹ ਮਾਸਟਰ ਨਹੀਂ ਲੱਗੇ ਜਾਂ ਦਫ਼ਤਰ 'ਚ ਜਾਵੇ ਤਾਂ ਪੱਚੀ ਹਜ਼ਾਰ ਕਮਾਵੇ।
ਬਿਲਕੁਲ।
ਜੇ ਇੱਕ ਲੇਡੀ ਘਰ ਦੇ ਵਿੱਚ ਥੋੜ੍ਹਾ ਬਹੁਤਾ ਕੰਮ ਕਰਕੇ ਵੀਹ ਹਜ਼ਾਰ ਦਾ ਦੁੱਧ ਵੀ ਵੇਚ ਲਵੇ ਨਾ, ਤਾਂ ਉਹਦੀ ਲਈ ਬਹੁਤ ਵੱਡੀ ਕਮਾਈ ਹੈ।
ਉੱਥੇ ਲੇਡੀਜ਼ ਬਹੁਤ ਕੰਮ ਕਰਦੀਆਂ ਨੇ, ਉੱਥੇ ਜ਼ਿਆਦਾ ਲੇਡੀਜ਼ ਮੱਝਾਂ ਸਾਂਭਦੀਆਂ ਨੇ, ਲੇਡੀਜ਼ ਕੰਮ ਕਰਦੀਆਂ ਨੇ, ਤੇ ਉਹਨਾਂ ਨੂੰ ਸ਼ੌਂਕ ਬਹੁਤ ਆ।
ਲੇਡੀਜ਼ ਕੰਮ ਕਰਦੇ ਨੇ। ਹਾਂਜੀ ਜੀ ਹਾਂਜੀ
ਠੀਕ ਆ ਜੀ, ਪੜ੍ਹੇ ਲਿਖੇ ਵੀ ਆ ਚਾਹੇ, ਤਾਂ ਵੀ ਉਹ ਲੇਡੀਜ਼ ਕੰਮ ਕਰਦੀਆਂ ਨੇ, ਤੇ ਉਹਨਾਂ ਨੂੰ ਪਸ਼ੂਆਂ ਨਾਲ ਲਗਾਅ ਬਹੁਤ ਆ।
ਕਰਦੇ ਆ ਜੀ, ਉਹਨਾਂ ਨੂੰ ਸ਼ੌਕ ਹੈ ਜੀ। ਹਾਂਜੀ, ਸਾਡੇ ਉਹ ਲਗਾ ਪੰਜਾਬ 'ਚੋਂ ਮੁੱਕ ਗਿਆ ਜੀ ਹੁਣ।
ਬਾਕੀ ਉਹ ਜਿਹੜੀ ਉਹਨਾਂ ਦਾ ਖੁਰਨਾ ਕਹਿ ਦਿੰਦੇ, ਉਹ ਖੁਰਨਾ ਕਹਿ ਦਿੰਦੇ, ਆਪਾਂ ਬਰੀਡ ਕਹਿ ਦਿੰਦੇ ਹਾਂ, ਨਸਲ ਕਹਿ ਦਿੰਦੇ ਹਾਂ।
ਹਾਂਜੀ ਹਾਂਜੀ
ਖਰਾਣਾ
ਉਹ ਖਰਾਣਾ ਨਹੀਂ ਆਪਦਾ ਕਿਸੇ ਨੂੰ ਦਿੰਦੇ ਛੇਤੀ ਛੇਤੀ। ਜੇ ਕੋਈ ਮੱਝ ਦੇਤੀ ਇੱਕ ਅੱਧੀ ਤਾਂ ਉਹਨਾਂ ਨੇ ਪੁਰਾਣੀ ਰੱਖਣੀ ਆ, ਉਹਦੇ ਚੋਂ ਬਰੀਡ ਉਹਨਾਂ ਨੇ ਪੈਦਾ ਹੋਰ ਕਰਨੀ ਕਰਨੀ।
ਠੀਕ ਹੈ ਜੀ। ਉਹਨਾਂ ਨੂੰ ਉਹਦਾ ਭੇਤ ਹੈ ਜੀ, ਉਹਦੇ 'ਚੋਂ ਦੁਬਾਰਾ ਉਹਨਾਂ ਨੇ ਕਰ ਲੈਣਾ ਪੈਦਾ ਜੀ
ਬਸ ਬਸ ਬਸ।
ਇੱਕ ਸ਼ਰਮਾ ਜੀ, ਉੱਥੇ ਜਿਵੇਂ ਨਾ ਡਾਇਰੈਕਟ ਕ੍ਰੋਸ ਦਾ ਰਿਜ਼ਲਟ ਜ਼ਿਆਦਾ ਆਇਆ ਸੀਮਨ ਨਾਲੋਂ।
ਸੀਮਨ ਨਾਲੋਂ ਜੀ।
ਪੰਚਾਇਤ
ਪੰਚਾਇਤੀ ਬੁੱਲ ਬਹੁਤ ਆ ਜੀ,
ਪੰਚਾਇਤੀ ਬੁੱਲ ਬਹੁਤ ਨੇ।
ਜੀ
ਉਹਨਾਂ ਦਾ ਰਿਜ਼ਲਟ ਚੈੱਕ।
ਪੰਚਾਇਤੀ ਬੁੱਲ ਨਾ, ਜਿਵੇਂ ਪੰਜ ਚਾਰ ਪਿੰਡਾਂ ਦੀ ਪੰਚਾਇਤ ਨੇ ਬੋਲੀ ਤੇ ਬੁੱਲ ਲੈ ਲਿਆ, ਇੱਕ ਉਹਨਾਂ ਨੇ ਲੈ ਲਿਆ, ਇੱਕ ਉਹਨਾਂ ਨੇ ਲੈ ਲਿਆ, ਉਹ ਪਿੰਡਾਂ 'ਚ ਛੱਡ ਤੇ।
ਹੂੰ ਜੀ
ਪਿੰਡ ਬਹੁਤ ਵੱਡੇ ਆ, ਤੁਸੀਂ ਦੇਖਿਆ ਹੀ ਹੋਣਾ ਉੱਧਰ, ਕਿਉਂਕਿ ਦਸ ਦਸ ਕਿਲੋਮੀਟਰ, ਪੰਦਰਾਂ ਪੰਦਰਾਂ ਕਿਲੋਮੀਟਰ ਦਾ ਪਿੰਡ ਨਹੀਂ ਆਉਂਦਾ।
ਹਾਂਜੀ
ਜਦੋਂ ਆਉਂਦਾ ਵਾ ਤਾਂ ਪੰਜ ਸੱਤ ਹਜ਼ਾਰ ਵੋਟ ਵਾਲਾ ਆਉਂਦਾ, ਵੱਡਾ ਸਰਕਲ ਆ।
ਹਾਂਜੀ ਹੂੰ ਹਾਂਜੀ
ਜੇ ਹੁਣ ਆਪਣੇ ਰਹੇ ਨਹੀਂ, ਜਦੀ ਚੋਰੀ ਹੋ ਜਾਂਦੇ ਆ।
ਹੂੰ ਇੱਕ ਉਹਨਾਂ ਨੇ ਆਪਣੇ ਟੋਬੇ ਸਾਫ਼ ਸੁਥਰੇ ਬਚਾ ਕੇ ਰੱਖੇ ਜੀ।
ਉਹ ਬੁੱਲਾਂ ਨੇ ਅਠਾਰਾਂ ਵੀਹ ਕਿਲੋ ਵਾਲੀਆਂ ਮੱਝਾਂ। ਬਿਲਕੁਲ ਜੀ ਬਿਲਕੁਲ, ਪਾਣੀ ਨਹਾਉਣ ਧੋਣ ਨੂੰ।
ਪੰਜਾਬ 'ਚ ਤਾਂ ਬਾਈ ਜੀ ਮੈਂ ਛੀਨੀ ਵਾਲ ਮੇਰਾ ਬਹੁਤ ਆਉਣ ਜਾਣਾ, ਛੀਨੀ ਵਾਲੋਂ ਮੇਰੀ ਮੰਨ ਲਓ ਘੋੜਿਆਂ 'ਚ ਪੈਰ ਲੱਗਿਆ, ਬਾਈ ਪਰਮਗਿੱਲ ਦਾ ਪਿੰਡ ਹੈ, ਉਸ ਪਿੰਡ 'ਚ ਦੋ ਟੋਬੇ ਹਲੇ ਹੈਗੇ ਤੇ ਉੱਥੇ ਬੱਗ ਛੁੱਟਦਾ, ਹੋਰ ਮੈਨੂੰ ਲੱਗਦਾ ਕਿਤੇ ਬੱਗ ਨਹੀਂ ਹੈਗਾ ਜੀ।
ਠੀਕ ਆ ਜੀ। ਮੱਝ ਵੀ ਬਹੁਤ ਆ ਜੀ ਉੱਥੇ, ਤਾਂ ਐਂ ਲੱਗਦਾ ਜਿਵੇਂ ਹਰਿਆਣੇ ਪਹੁੰਚ ਗਏ ਹੁੰਦੇ ਆ, ਵੀਡੀਓ 'ਚ ਦੇਖਦੇ ਹੁੰਦੇ ਆ।
ਹਾਂ, ਬਹੁਤ ਬਹੁਤ ਮੱਝਾਂ ਨੇ ਜੀ ਉੱਥੇ।
ਅੱਛਾ ਅੱਛਾ, ਠੀਕ ਹੈ ਜੀ।
ਬਾਕੀ ਤਕਰੀਬਨ ਲੋਕਾਂ ਨੂੰ ਸ਼ੌਕ ਪਾਲਣਾ ਚਾਹੀਦਾ ਜੀ। ਆਪਾਂ ਹਰ ਟਾਈਮ ਸਰਕਾਰ ਨੂੰ ਦੋਸ਼ ਦਿੰਦੇ ਹਾਂ ਵੀ ਇਹ ਦੁੱਧ ਨਹੀਂ ਰੋਕਦੀ, ਜੇ ਆਪਾਂ ਦੁੱਧ ਇੱਥੇ ਪੈਦਾ ਹੀ ਇੰਨਾ ਕਰ ਲਈਏ ਨਕਲੀ, ਆਪਾਂ ਨੂੰ ਲੋੜ ਹੀ ਨਾ ਪਵੇ ਜੀ।
ਆਪਾਂ ਸੌਖ ਮੰਨਣ ਲੱਗ ਗਏ ਜੀ, ਆਪਾਂ ਦੁੱਖ ਕੱਟ ਕੇ ਖੁਸ਼ ਨਹੀਂ ਹੈਗੇ।
ਹਾਂਜੀ। ਹੂੰ
ਆਪਾਂ ਕੰਮ ਤਾਂ ਕਰਦੇ ਨਹੀਂ ਹੈਗੇ।
ਹਾਂਜੀ,
ਮੱਝ, ਮੈਂ ਕਹਿੰਦਾ ਕਿਸੇ ਜਵਾਕ ਨੂੰ ਕਹਿ ਦੋ ਵੀ ਮੱਝ ਦਾ ਗੋਹਾ ਹਟਾ ਦੇ, ਕਦੇ ਨਹੀਂ ਹਟਾਊਗਾ।
ਨੇੜੇ ਦੀ ਨਹੀਂ ਲੰਘ ਸਕਦਾ ਜੀ।
ਠੀਕ ਹੈ ਜੀ ਕਿ ਨਹੀਂ?
ਹੂੰ
ਇਸ ਕਰਕੇ ਆਪਾਂ ਦੁੱਧ ਕਿੱਲੋ ਮੁੱਲ ਲਿਆ ਕੇ ਪੀਣ ਦੀ ਚਾਹ ਬਣਾ ਕੇ ਸੌਖ ਸੌਖੀ ਸੋਚਦੇ ਹਾਂ, ਪਰ ਮੱਝ ਰੱਖਣ ਨੂੰ ਔਖਾ ਸਮਝਦੇ ਹਾਂ ਆਪਾਂ।
ਹਾਂਜੀ, ਔਖਾ ਸਮਾਂ। ਚਲੋ ਜੀ, ਸਾਨੂੰ ਉਮੀਦ ਹੈ ਵੀ ਜੇ ਸੁਨੇਹਾ ਸਾਡਾ ਯੂਥ ਸੁਣਦਾ ਤਾਂ ਆਪਣੀਆਂ ਜੜ੍ਹਾਂ ਨਾਲ ਜੁੜੇ ਜੀ, ਚੰਗਾ ਦੁੱਧ ਪੀਵੇ, ਚੰਗੀ ਸਿਹਤ ਬਣਾਵੇ ਤੇ ਸਰੀਰ ਵੀ ਤਕੜਾ ਰਹੂਗਾ।
ਬਿਲਕੁਲ ਜੀ ਬਿਲਕੁਲ।
ਬਾਹਰ ਜਾ ਕੇ ਜੀ ਡੇਢ ਸੌ ਗਾਂ ਦੀ ਡੇਅਰੀ 'ਚ ਇਕੱਲਾ ਬੰਦਾ ਕੰਮ ਕਰੀ ਜਾਂਦਾ ਤੇ ਇੱਥੇ ਕਰਦੇ ਆਪਾਂ ਉਸ ਕੰਮ ਤੋਂ ਚਾਲੂ ਆ, ਕਰਦੇ ਨਹੀਂ ਤੇ ਫੌਰਨ ਭੱਜ ਜਾਂਦੇ ਹਾਂ।
ਬਿਲਕੁਲ ਬਿਲਕੁਲ।
ਠੀਕ ਹੈ ਜੀ, thank you ਬਾਈ ਜੀ
ਸਤਿ
ਠੀਕ ਹੈ ਜੀ, ਸਤਿ ਸ਼੍ਰੀ
ਸਾਰਿਆਂ ਦਾ
ਸ਼੍ਰੀ ਅਕਾਲ ਬਾਈ ਜੀ ਸਾਰਿਆਂ
ਅਕਾਲ,
ਬਹੁਤ ਧੰਨਵਾਦ।
ਨੂੰ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।